Punjab ਦੇ ਵਿੱਚ ਸਾਰੇ ਗੁਰੂ ਘਰਾਂ ਦੇ ਵਿੱਚ ਜੂਨ 84 ਦੇ ਸ਼ਹੀਦਾਂ ਨੂੰ ਨਿੱਘੀ ਸ਼ਰਧਾਂਜਲੀ ਦੇਣ ਲਈ ਸਤ ਸਤ ਨਮਨ ਕਰਦੇ ਹਾਂ। ਸਾਰੇ ਗੁਰੂ ਘਰਾਂ ਦੇ ਵਿੱਚ ਸਮਾਗਮ ਕਰਵਾਏ ਜਾ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਦਰਬਾਰ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸੰਗਤ ਹੈ ਜਿਹੜੀ ਉਹ ਨਤਮਸਤਕ ਹੋ ਰਹੀ ਹੈ। ਤਾਂ ਤੁਸੀਂ ਆਸਟ੍ਰੇਲੀਆ ਬਾਰੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲੇ ਸ਼ਹੀਦ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਉਹ ਸ਼ਾਂਤੀ ਗੁਰੂ ਅਰਜਨ ਦੇਵ ਜੀ ਵਾਲੀ, ਉਹਨਾਂ ਦਿਨਾਂ ਦੇ ਵਿੱਚ ਹੀ ਜਦੋਂ ਇਹ ਘੱਲੂਘਾਰਾ ਹੁੰਦਾ ਤੀਜਾ।
ਤੇ ਆਉਣ ਵਾਲੀ 8 ਜੂਨ ਨੂੰ ਵਰਲਡ ਐਨਵਾਇਰਮੈਂਟ ਡੇ ਮਨਾਇਆ ਜਾ ਰਿਹਾ ਹੈ, ਉਹਦੇ ਬਾਰੇ ਵੀ ਦਰਸ਼ਕਾਂ ਨੂੰ ਜਾਣਕਾਰੀ ਜ਼ਰੂਰ ਦਿਓ।
ਹਾਂਜੀ, ਗੁਰਦੁਆਰਾ ਹੈਗਾ ਜੀ ਆਫੀਸਰ, ਆਪਾਂ ਅੱਗੇ ਵੀ ਕਹਿੰਦੇ ਆ, ਦੱਸਦੇ ਹੁੰਦੇ ਆ, ਉਸ ਗੁਰਦੁਆਰੇ ਨੇ ਪਿਛਲੇ ਸਾਲ ਦੀ ਤਰ੍ਹਾਂ ਹੀ ਮਿਨਿਸਟਰ ਨੂੰ ਸੱਦ ਕੇ, Punjabi ਸਕੂਲ ਦੇ ਬੱਚਿਆਂ ਨੂੰ ਸੱਦ ਕੇ, ਹੋਰ ਸਕੂਲਾਂ ਦੇ ਗੋਰਿਆਂ ਦੇ ਬੱਚਿਆਂ ਨੂੰ ਵੀ ਸੱਦ ਕੇ ਬੂਟੇ ਲਾਉਣ ਦਾ ਵਰਲਡ ਐਨਵਾਇਰਮੈਂਟ ਡੇ ਹੁੰਦਾ ਆ 2024 ਸੈਚਰਡੇ 8 ਜੂਨ ਨੂੰ।
ਤੇ ਖੇਡਾਂ ਦੇ ਨਾਲ ਰਿਲੇਟਡ ਤੁਸੀਂ ਇਸ ਵਾਰ ਕਿਹੜੀ ਖਬਰ ਲੈ ਕੇ ਆਏ ਹੋ?
ਇੱਥੇ ਨਿਊ ਸਾਊਥ ਵੇਲਜ਼ ਦੇ ਰਹਿਣ ਵਾਲੇ ਤੇ ਗ੍ਰਿਫਤ ਏਰੀਆ ਦੇ ਰਹਿਣ ਵਾਲੇ ਬਹੁਤ ਸਾਰੀਆਂ ਸੰਗਤਾਂ ਨੂੰ ਉਹੀ ਤਰ੍ਹਾਂ ਜਿੱਦਾਂ ਹਰ ਸਾਲ ਉਹ ਖੇਮਾਂ ਹੁੰਦੀਆਂ ਹੀ ਆ, 8 ਤੇ 9 ਤਰੀਕ ਨੂੰ ਇਹ ਟੂਰਨਾਮੈਂਟ 26ਵਾਂ ਹੋਣ ਜਾ ਰਿਹਾ ਆ।
ਤਾਂ Australia Sikh Award of Excellence ਇਹ ਹਰ ਸਾਲ ਕਰਵਾਇਆ ਜਾਂਦਾ ਹੈ, ਤਾਂ ਇਸ ਬਾਰੇ ਵੀ ਦਰਸ਼ਕਾਂ ਨੂੰ ਜ਼ਰੂਰ ਜਾਣਕਾਰੀ ਦਿਓ ਕਿ ਕਿਹੜੀ ਕਿਹੜੀ ਮਹਾਨ ਸ਼ਖਸੀਅਤਾਂ ਨੇ ਇਸ ਵਾਰ ਜਿਨ੍ਹਾਂ ਨੂੰ ਅਵਾਰਡ ਦਿੱਤਾ ਜਾਵੇਗਾ ਜਾਂ ਕਿਸ ਹਿਸਾਬ ਦੀਆਂ ਜਿਹੜੀਆਂ ਤਿਆਰੀਆਂ ਨੇ ਉਹ ਚੱਲ ਰਹੀਆਂ ਨੇ।
Australia Sikh Awards of Excellence, ਉਹਨਾਂ ਦੇ ਪੇਜ ਤੇ ਜਾ ਕੇ www.sikhawards.com.au ਤੇ /nomination form 2024, ਉਹਦੇ ਵਾਸਤੇ ਪਹਿਲਾਂ ਡੇਟ ਸੀਗੀ ਲਾਸਟ ਮੰਥ ਦੀ, ਹੁਣ ਉਹ 7 ਜੂਨ 2024 ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ, ਤੁਸੀਂ ਵੇਖ ਰਹੇ ਹੋ ਸਾਡਾ ਖਾਸ ਪ੍ਰੋਗਰਾਮ ਆਸਟ੍ਰੇਲੀਆ ਡਾਇਰੀ। ਇਹ ਪ੍ਰੋਗਰਾਮ ਹੈ ਜਿਸ ਵਿੱਚ ਅਸੀਂ ਝਾਤ ਮਾਰਦੇ ਹਾਂ ਆਸਟ੍ਰੇਲੀਆ ਦੇ ਚੱਪੇ ਚੱਪੇ ਤੇ, ਜਾਣਕਾਰੀ ਕਰਦੇ ਹਾਂ ਉੱਥੋਂ ਦੀ ਇਕੱਠੀ, ਤੇ ਨਾਲ ਹੀ ਗੱਲਾਂ ਬਾਤਾਂ ਹੁੰਦੀਆਂ ਨੇ Punjab ਤੇ ਭਾਰਤ ਦੇ ਭਖਦੇ ਮਸਲਿਆਂ ਬਾਰੇ, ਕੀ ਕੀ ਕੁਝ ਚੱਲ ਰਿਹਾ Punjab ਤੇ ਭਾਰਤ ਦੇ ਵਿੱਚ, ਖਾਸ ਸੱਤ ਸਮੁੰਦਰ ਪਾਰ ਆਸਟ੍ਰੇਲੀਆ ਦੇ ਵਿੱਚ ਸਾਡੇ ਜਿਹੜੇ Punjabi ਨੇ ਉਹ ਇਹਨਾਂ ਖਬਰਾਂ ਬਾਰੇ ਕੀ ਸਮਝਦੇ ਨੇ, ਕੀ ਕਹਿੰਦੇ ਨੇ। ਸੋ ਸਾਰੀਆਂ ਹੀ ਖਬਰਾਂ ਤੇ ਸਾਰੀ ਹੀ ਜਾਣਕਾਰੀ ਤੇ ਦਰਸ਼ਕਾਂ ਦੇ ਨਾਲ ਸਾਂਝ ਪਾਉਣ ਦੇ ਲਈ ਸਾਡੇ ਨਾਲ ਅਕਸਰ ਆਸਟ੍ਰੇਲੀਆ ਤੋਂ ਜੁੜਦੇ ਨੇ ਕਰਨੈਲ ਸਿੰਘ ਜੀ, ਅਸੀਂ ਉਹਨਾਂ ਦਾ ਸਵਾਗਤ ਕਰਾਂਗੇ। ਸਤਿ ਸ਼੍ਰੀ ਅਕਾਲ ਕਰਨੈਲ ਸਿੰਘ ਜੀ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ ਜੀ।
ਜੀ ਕਰਨੈਲ ਸਿੰਘ ਜੀ, ਅਕਸਰ ਆਪਾਂ ਜਿਹੜੀ ਸ਼ੁਰੂਆਤ ਹੈ ਉਹ ਵੈਦਰ ਤੋਂ ਕਰਦੇ ਹੁੰਦੇ ਆ। ਜੇ Punjab ਦੀ ਜਾਣਕਾਰੀ ਦਰਸ਼ਕਾਂ ਨੂੰ ਦਿੱਤੀ ਜਾਵੇ ਤਾਂ ਕੱਲ੍ਹ ਦੀਆਂ ਬੜੀਆਂ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ, ਤੇਜ਼ ਤੂਫਾਨ ਆਇਆ, ਤਾਂ ਕਈ ਜਗ੍ਹਾ ਤੇ ਬਾਰਿਸ਼ ਵੀ ਹੋਈ ਹੈ, ਤਾਂ ਬਹੁਤ ਸਾਰੇ ਲੋਕਾਂ ਦਾ ਨੁਕਸਾਨ ਵੀ ਹੋਇਆ, ਕਈਆਂ ਦੇ ਘਰਾਂ ਦੀਆਂ ਛੱਤਾਂ ਡਿੱਗ ਗਈਆਂ ਨੇ, ਕਈਆਂ ਦਾ ਬਹੁਤ ਜ਼ਿਆਦਾ ਮਤਲਬ ਕਿ ਜਾਨੀ ਨੁਕਸਾਨ ਦੀ ਤਾਂ ਹਾਲੇ ਕੋਈ ਖਬਰ ਨਹੀਂ ਹੈ, ਪਰ ਮਾਲੀ ਨੁਕਸਾਨ ਹੈ ਜਿਹੜਾ ਬੇਹੱਦ ਹੋਇਆ। ਪਰ ਕਿਤੇ ਨਾ ਕਿਤੇ ਗਰਮੀ ਤੋਂ ਲੋਕਾਂ ਨੂੰ ਰਾਹਤ ਵੀ ਮਿਲੀ ਹੈ। ਆਸਟ੍ਰੇਲੀਆ ਦਾ ਵੈਦਰ ਕੀ ਕਹਿੰਦਾ?
ਹਾਂਜੀ, ਇੱਥੇ ਵੀ ਇਹ ਬਿਲਕੁਲ ਉਲਟਿਆ, ਪਰ ਹੈ ਠੰਡ ਦੇ ਵਿੱਚ ਆ। 2-3 ਦਿਨਾਂ ਤੋਂ ਬਹੁਤ ਸਾਰੇ ਸਟੋਰਮ ਆਏ ਆ ਤੇ ਹੱਲੇ ਵੀ ਚੱਲ ਰਹੀ ਆ ਬਾਰਿਸ਼।
ਮੀਂਹ ਵੀ, ਠੰਡ ਵੀ ਚੰਗੀ ਆ, ਪਰ ਆਉਣ ਵਾਲੇ 2-3 ਦਿਨਾਂ ਦੇ ਵਿੱਚ 250 mm ਦੇ ਮੀਂਹ ਪੈਣ ਜਾ ਰਿਹਾ ਕਾਫੀ ਤਾਦਾਦ ਦੇ ਵਿੱਚ, ਜਿੱਦਾਂ ਕਿ ਇੱਕ ਮਹੀਨੇ 'ਚ ਪੈਣਾ ਹੁੰਦਾ, ਉਹ ਇੱਕ ਦੋ ਦਿਨਾਂ 'ਚ ਹੀ ਪੈ ਜਾਣਾ, ਇੰਨੀ ਸਪੀਡ ਦੇ ਨਾਲ ਆ ਰਿਹਾ। ਖਾਸ ਕਰਕੇ ਕੈਥਰੀਨ ਹਾਲ ਏਰੀਆ ਤੇ ਲਿਜ਼ਮੋਰ ਆ, ਉੱਥੇ ਘਰਾਂ 'ਚੋਂ ਬਾਹਰ ਲੋਕੀ ਬੈਠੇ ਆ ਕੁਛ ਏਰੀਆ 'ਚ, ਜਿਹੜਾ ਕਿ ਆਪਾਂ 2022 'ਚ ਵੀ ਕੀਤੀ ਸੀ ਇਹ ਗੱਲ, ਉਦੋਂ ਉੱਥੇ ਫਲੱਡ ਆਏ ਸੀ ਤੇ ਕਾਫੀ ਸਾਰੀਆਂ ਸਿੱਖ ਸੰਸਥਾਵਾਂ ਨੇ, travel ਫੋਰ ਆਸਟ੍ਰੇਲੀਆ ਤੇ ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ ਨੇ ਉੱਥੇ ਜਾ ਕੇ ਲੰਗਰ ਤੇ ਕੰਬਲ ਵੀ ਉਹਨਾਂ ਨੂੰ ਵੰਡੇ ਸੀਗੇ। ਸੋ ਇਸ ਤਰ੍ਹਾਂ ਦੀ ਅਰਦਾਸ ਕਰਦੇ ਹਾਂ ਸਾਰਿਆਂ ਲਈ ਬਈ ਸਾਰਿਆਂ ਵਾਸਤੇ ਸਰਬੱਤ ਦੇ ਭਲੇ ਦੀ ਗੱਲ ਹੋਵੇ। ਕਿਸ ਤਰ੍ਹਾਂ ਦਾ এনवायਰਮੈਂਟ ਹੋਣ ਜਾ ਰਿਹਾ, ਇੱਧਰ ਨੂੰ ਸਾਰਿਆਂ ਨੂੰ ਸੋਚ ਲਿਜਾਣੀ ਚਾਹੀਦੀ ਹੈ।
ਜੀ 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 ਬਿਲਕੁਲ। ਤੇ ਅਗਲੀ ਗੱਲ ਜੇ ਅਸੀਂ ਕਰੀਏ ਗੁਰੂ ਘਰਾਂ ਦੇ ਨਾਲ ਰਿਲੇਟਡ, ਕਿਉਂਕਿ ਗੁਰੂ ਘਰਾਂ ਦੇ ਵਿੱਚ ਪੰਜਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਨੂੰ ਲੈ ਕੇ ਸਮਾਗਮ ਉਲੀਕੇ ਜਾ ਰਹੇ ਨੇ, ਕਈ ਜਗ੍ਹਾ ਤੇ ਕਰਵਾਏ ਵੀ ਜਾ ਰਹੇ ਨੇ, ਵੀਕਐਂਡ ਨੇੜੇ ਆ ਰਿਹਾ ਹੈ। ਤੇ ਨਾਲ ਦੀ ਨਾਲ ਜੇ ਗੱਲ ਕੀਤੀ ਜਾਵੇ ਘੱਲੂਘਾਰੇ ਦੀ, ਤਾਂ Punjab ਦੇ ਵਿੱਚ ਸਾਰੇ ਗੁਰੂ ਘਰਾਂ ਦੇ ਵਿੱਚ ਜੂਨ 84 ਦੇ ਸ਼ਹੀਦਾਂ ਨੂੰ ਨਿੱਘੀ ਸ਼ਰਧਾਂਜਲੀ ਦੇਣ ਲਈ ਸਤ ਸਤ ਨਮਨ ਕਰਦੇ ਹਾਂ। ਸਾਰੇ ਗੁਰੂ ਘਰਾਂ ਦੇ ਵਿੱਚ ਸਮਾਗਮ ਕਰਵਾਏ ਜਾ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਦਰਬਾਰ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸੰਗਤ ਹੈ ਜਿਹੜੀ ਉਹ ਨਤਮਸਤਕ ਹੋ ਰਹੀ ਹੈ। ਤਾਂ ਤੁਸੀਂ ਆਸਟ੍ਰੇਲੀਆ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ ਬਿਲਕੁਲ ਜੀ, ਆਪਾਂ ਫੇਰ ਉਹੀ ਕਹਿੰਦੇ ਆ ਵੀ ਗੁਰੂ ਸਾਹਿਬ ਦੀ ਜੀਵਨੀਆਂ 'ਚ ਜਦੋਂ ਦੇਖਦੇ ਆ, ਸਭ ਤੋਂ ਪਹਿਲੇ ਸ਼ਹੀਦ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਜਿਨ੍ਹਾਂ ਤੋਂ ਕਿ ਹੋਰ ਵੀ ਮੌਕਿਆਂ ਦੇ ਉੱਤੇ ਗਾਂਧੀਆਂ ਵਗੈਰਾ ਦੇ ਪਰਿਵਾਰਾਂ ਨੇ ਵੀ ਸ਼ਾਂਤੀ ਸਿੱਖੀ, ਉਹ ਸ਼ਾਂਤੀ ਗੁਰੂ ਅਰਜਨ ਦੇਵ ਜੀ ਵਾਲੀ, ਉਹਨਾਂ ਦਿਨਾਂ ਦੇ ਵਿੱਚ ਹੀ ਜਦੋਂ ਇਹ ਘੱਲੂਘਾਰਾ ਹੁੰਦਾ ਤੀਜਾ, ਤੇ ਇਹ ਸਾਰੀ ਦੁਨੀਆ ਦੇ ਉੱਤੇ ਉਹ ਕੀ ਵਰਤਾਓ ਹੁੰਦਾ, ਕਿੱਦਾਂ ਹਕੂਮਤਾਂ ਉਸ ਵੇਲੇ ਦੀਆਂ ਵਾਂਗੋਂ ਹੀ, ਉਸ ਵੇਲੇ ਦੇ ਵਾਂਗੋਂ ਹੀ ਕਿੱਦਾਂ ਚੜ੍ਹ ਕੇ ਆਉਂਦੀਆਂ, ਕਿਸੇ ਦਾ ਬਹੁਤਾ ਫਰਕ ਨਹੀਂ ਦੇਖਦੇ ਆਪਾਂ, ਉਹੀ ਦੇਖਦੇ ਹਾਂ। ਕੋਈ ਇੱਥੇ ਵਰਨ ਜਾਤ ਵੰਡ ਨਹੀਂ ਹੈਗੀ, ਸਿਰਫ ਜਿਹੜਾ ਜ਼ਾਲਮ ਜਬਰੀ ਅਟੈਕ ਕਰਦਾ ਕਿਤੇ ਦੇ, ਜ਼ਬਰ ਕਰਦਾ ਆਪਣੇ ਬਸ਼ਿੰਦਿਆਂ ਦੇ ਉੱਤੇ, ਉਹਨਾਂ ਦੀ ਰੱਖਿਆ ਦੀ ਖਾਤਰ, ਸ਼ਾਂਤੀ ਦੀ ਖਾਤਰ ਉਸ ਵੇਲੇ ਗੁਰੂ ਅਰਜਨ ਦੇਵ ਜੀ ਨੇ ਸ਼ਹੀਦੀ ਦਿੱਤੀ ਸੀ, ਜਿਹੜਾ ਕਿ ਤਖਤ ਬਾਅਦ ਦੇ ਵਿੱਚ ਫਿਰ ਗੁਰੂ ਹਰਗੋਬਿੰਦ ਸਾਹਿਬ ਨੇ ਰਾਜ ਪੰਚ ਪ੍ਰਧਾਨੀ ਵਾਲਾ ਚਲਾਇਆ ਤੇ ਸਿੰਘਾਂ ਨੂੰ ਨਾਲ ਲੈ ਕੇ, ਹੋਰ ਸਾਰੇ ਧਰਮਾਂ ਨੂੰ ਨਾਲ ਲੈ ਕੇ। ਇੱਥੇ ਇਹ ਗੱਲ ਵਰਣਨਯੋਗ ਆ, ਬਹੁਤਾ ਮੈਂ ਲੰਬਾ ਨਾ ਜਾਂਦਾ ਹੋਇਆ, ਬਈ ਸਾਈਂ ਮੀਆਂ ਮੀਰ ਜੀ ਨੇ ਉਸ ਵੇਲੇ ਬਰਾਬਰ ਉਹਨਾਂ ਦੀ ਪਾਵਰ ਸੀ, ਜਿੱਦਾਂ ਹੁਣ ਕਹ ਲਓ ਆਪੋਜੀਸ਼ਨ, ਉਹਨਾਂ ਨੇ ਇਹ ਵੀ ਕਿਹਾ ਸੀ ਵੀ ਜੇ ਗੁਰੂ ਸਾਹਿਬ ਤੁਸੀਂ ਹੁਕਮ ਕਰੋ ਤਾਂ ਆਪਾਂ ਇੱਟ ਨਾਲ ਇੱਟ ਖੜਕਾ ਦਿੰਦੇ ਆ ਮੁਗਲਾਂ ਦੀ ਇਸ ਜਹਾਂਗੀਰ ਦੀ ਸਰਕਾਰ ਦੇ ਬਰਾਬਰ। ਪਰ ਉਹਨਾਂ ਨੇ ਕਿਹਾ ਨਹੀਂ, ਸ਼ਾਂਤੀ ਰੱਖਣੀ ਆ, ਜਿਹੜੀ ਕਿ ਸ਼ਾਂਤੀ ਤੁਸੀਂ ਹਰ ਵੇਲੇ ਲੈ ਕੇ ਆਂਦੀ ਆ, ਚਾਹੇ ਉਹ ਸ਼ਾਂਤਮਈ ਅੰਦੋਲਨ ਰਹੇ ਆ, ਚਾਹੇ ਉਹ ਸ਼ਾਂਤੀ ਤੁਹਾਡੇ ਬੇਅਦਬੀਆਂ ਹੁੰਦੀਆਂ ਉਦੋਂ ਸ਼ਾਂਤੀ ਦੇਖੀ ਗਈ, ਕਿਸੇ ਨੂੰ ਕੋਈ ਰੋੜਾ ਤੱਕ ਨਹੀਂ ਮਾਰਿਆ ਗਿਆ। ਪ੍ਰੋਟੈਸਟ ਤੁਸੀਂ ਪੰਜਾਬੀਆਂ ਨੇ ਕੀਤਾ, ਤੁਸੀਂ ਬਹੁਤ ਧੰਨ ਹੋ। ਤੁਸੀਂ ਉਹਨਾਂ ਦੀ ਗੁਰੂਆਂ ਦੀਆਂ ਗੁਰੂ ਜੀਵਨੀਆਂ ਤੇ ਨੂੰ ਪੜ੍ਹ ਕੇ ਐਨ ਉਹ ਅਨੁਸਾਰ ਹੀ ਚੱਲਦੇ ਹਾਂ। ਆਪਾਂ ਬਾਹਰੋਂ ਜਦੋਂ ਦੇਖਦੇ ਹਾਂ, ਤੁਸੀਂ ਬਾਹਰ ਕਿਤੇ ਖੜ੍ਹ ਕੇ ਦੇਖਦੇ ਹਾਂ ਤਾਂ ਪਤਾ ਲੱਗਦਾ ਵੀ ਗੁਰੂਆਂ ਦਾ ਉਹੀ Punjab, ਗੁਰੂਆਂ ਦੀ ਉਹੀ ਸੋਚ, ਹਰੇਕ ਤਬਕੇ ਨੂੰ, ਚਾਹੇ ਉਹ ਸਾਈਂ ਮੀਆਂ ਮੀਰ ਦੇ ਹੋਣ, ਚਾਹੇ ਉਹ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦਾ ਅੱਗੋਂ ਆਉਂਦਾ ਜਾਂ ਭਾਈ ਸਤੀ ਦਾਸ ਤੇ ਜਤੀ ਦਾਸ ਹੋਣ, ਚਾਹੇ ਕਿਸੇ ਵੀ ਫਿਰਕੇ ਨਾਲ ਹੋਣ, ਉਹ ਪਿਆਰ ਸਾਰਿਆਂ 'ਚ ਸੀਗਾ। ਜਦ ਕਿ ਹੁਣ ਦੇ ਜਿਹੜੇ ਬੰਦੇ ਆ ਉਹ ਵੋਟਾਂ ਲੈਣ ਲਈ, ਜ਼ੁਲਮ ਲਈ, ਆਪਣੀ ਤਾਨਾਸ਼ਾਹੀ ਕਾਇਮ ਰੱਖਣ ਦੀ ਖਾਤਰ ਵੰਡਦੇ ਆ। ਸੋ ਇਸ ਪਿਆਰ ਨੂੰ ਪੰਜਾਬੀਆਂ ਨੇ ਬਣਾ ਕੇ ਰੱਖਿਆ, ਚਾਹੇ 84 ਆਇਆ, ਚਾਹੇ 84 ਤੋਂ ਬਾਅਦ ਦਿੱਲੀ ਦੇ ਫਿਰ ਜਿੰਨੇ ਵੀ ਸਿੱਖਾਂ ਦੇ ਅਗੇਂਸਟ ਜੈਨੋਸਾਈਡ ਹੁੰਦਾ, ਉਹਦੇ ਵਿੱਚ ਵੀ ਪੰਜਾਬੀਆਂ ਨੇ ਕਿਸੇ ਦੇ ਰੋੜਾ ਤੱਕ ਨਹੀਂ ਮਾਰਿਆ। ਪੰਜਾਬੀਆਂ ਦਾ ਆਪਸੀ ਪਿਆਰ, ਤੁਹਾਡੀ ਇਹੀ ਬਾਹਰ ਹੀ ਮਲਟੀਕਲਚਰਲਿਜ਼ਮ ਜਿਹੜੀ ਆ, ਜੋ ਇੱਥੇ ਗੌਰਮੈਂਟਾਂ ਨੇ ਸਿੱਖਿਆ, ਹਰੇਕ ਨਾਲ ਜਿੱਦਾਂ ਅਸੀਂ ਕੰਮਾਂ ਤੇ ਟੀਮਾਂ ਦੇ ਵਿੱਚ ਖੇਲਦੇ ਹਾਂ ਜਾਂ ਕੰਮ ਤੇ ਕੰਮ ਕਰਦੇ ਹਾਂ, ਸਾਰੇ ਲੋਕਾਂ ਦੇ ਨਾਲ ਰਲ ਕੇ ਰਹਿੰਦੇ ਹਾਂ, ਇਹੀ ਇੱਕ ਸਿੱਖੀ ਸੀ। ਇਹ ਗੁਰੂ ਸਾਹਿਬ ਨੇ ਇਹੀ ਸਿੱਖਿਆ ਸਾਨੂੰ ਦਿੱਤੀ ਆ। ਉਹਦੇ ਨਾਲ ਸੰਬੰਧਿਤ ਹੀ ਬੈਟਲ ਆਫ ਅੰਮ੍ਰਿਤਸਰ ਜਿਹੜੀ ਆ ਨਵਦੀਪ, ਉਹ ਗੁਰਦੁਆਰਿਆਂ 'ਚ ਬਹੁਤ ਸਾਰਾ ਤੇ ਬਹੁਤ ਸਾਰੇ ਪ੍ਰੋਗਰਾਮ ਹੋਰ ਲਿਖੇ ਗਏ, ਆਪਾਂ ਤੁਹਾਨੂੰ ਨਾਲ ਨਾਲ ਜਾਣਕਾਰੀ ਦਿੰਦੇ ਰਹਿੰਦੇ।
ਜੀ ਬਿਲਕੁਲ। ਤੇ ਆਉਣ ਵਾਲੀ 8 ਜੂਨ ਨੂੰ ਵਰਲਡ ਐਨਵਾਇਰਮੈਂਟ ਡੇ ਮਨਾਇਆ ਜਾ ਰਿਹਾ ਹੈ, ਉਹਦੇ ਬਾਰੇ ਵੀ ਦਰਸ਼ਕਾਂ ਨੂੰ ਜਾਣਕਾਰੀ ਜ਼ਰੂਰ ਦਿਓ।
ਹਾਂਜੀ, ਗੁਰਦੁਆਰਾ ਹੈਗਾ ਜੀ ਆਫੀਸਰ, ਆਪਾਂ ਅੱਗੇ ਵੀ ਕਹਿੰਦੇ ਆ, ਦੱਸਦੇ ਹੁੰਦੇ ਆ, ਉਸ ਗੁਰਦੁਆਰੇ ਨੇ ਪਿਛਲੇ ਸਾਲ ਦੀ ਤਰ੍ਹਾਂ ਹੀ ਮਿਨਿਸਟਰ ਨੂੰ ਸੱਦ ਕੇ, Punjabi ਸਕੂਲ ਦੇ ਬੱਚਿਆਂ ਨੂੰ ਸੱਦ ਕੇ, ਹੋਰ ਸਕੂਲਾਂ ਦੇ ਗੋਰਿਆਂ ਦੇ ਬੱਚਿਆਂ ਨੂੰ ਵੀ ਸੱਦ ਕੇ ਬੂਟੇ ਲਾਉਣ ਦਾ ਵਰਲਡ ਐਨਵਾਇਰਮੈਂਟ ਡੇ ਹੁੰਦਾ ਆ 2024 ਸੈਚਰਡੇ 8 ਜੂਨ ਨੂੰ। ਤਾਂ ਹੀ ਤੁਹਾਡੇ ਨਾਲ ਅਸੀਂ ਥੋੜ੍ਹਾ ਜਿਹਾ ਅਗਾਊਂ ਪ੍ਰੋਗਰਾਮ ਆ ਕਰਨ ਲੱਗੇ ਆ, ਤੁਹਾਨੂੰ ਬੇਨਤੀਆਂ ਕਰਨੀਆਂ ਆਉਂਦੀਆਂ, ਸਾਡੀ ਵੀ ਇਹ ਸੇਵਾ ਤੁਸੀਂ ਲਾਈ ਹੋਈ ਆ, ਧੰਨ ਭਾਗੀ ਆ ਤੁਸੀਂ ਸੁਣਨ ਵਾਲੇ ਵੀ ਸਾਰੇ, ਤੁਹਾਡੇ ਸਾਥ ਦੇ ਨਾਲ ਹੀ ਹੁੰਦਾ ਆ। ਉਹ 11 ਵਜੇ ਤੋਂ 12:15 ਵਜੇ ਮੇਨ ਸੈਸ਼ਨ ਦੇ ਵਿੱਚ ਰਜਿਸਟ੍ਰੇਸ਼ਨ ਟੀ ਹੋਊਗੀ, ਚਾਹ ਵਰਤਾਈ ਜਾਊਗੀ, ਨੈਟਵਰਕਿੰਗ ਸਿਸਟਮ ਦੱਸਿਆ ਜਾਊਗਾ ਸਾਰਿਆਂ ਨੂੰ, ਐਨਵਾਇਰਮੈਂਟ ਦੇ ਬਾਰੇ knowledge of country and welcome by host, understanding of climate change, ਜਿਹਦੀ ਹੁਣ ਤੁਸੀਂ ਗੱਲ ਵੈਦਰ ਦੀ ਕਰਦੇ ਹਟੇ ਆ, ਉਹ ਗੁਰੂ ਸਾਹਿਬਾਂ ਦੇ ਇਸ ਹੀ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਸੋਚ ਅਨੁਸਾਰ ਚੇਂਜ ਅਡੈਪਸ਼ਨ 11:20 ਤੋਂ 11:35 ਤੇ ਇੱਦਾਂ ਇੱਦਾਂ ਪ੍ਰੋਗਰਾਮ ਸਾਰੇ ਹੋਣਗੇ। ਸੋ ਖਾਸ ਕਰਕੇ ਵਿਕਟੋਰੀਆ ਦੀਆਂ, ਮੈਲਬੌਰਨ ਦੀਆਂ ਸਾਰੀਆਂ ਸਮੂਹ ਸੰਗਤਾਂ ਨੂੰ ਬੇਨਤੀ ਹੈ ਵੀ ਗੁਰਦੁਆਰਾ ਸ੍ਰੀ ਗੁਰੂ ਨਾਨਕ ਦਰਬਾਰ ਆਫੀਸਰ 33 ਆਫੀਸਰ ਰੋਡ ਮੈਲਬੌਰਨ ਪਹੁੰਚ ਕੇ the planting and demonstrations of induction cooking and lunch, ਵੀ ਜਿਹੜੀ ਉਹਦੀ ਵੇਸਟ ਹੁੰਦੀ ਲੰਗਰ ਦੀ, ਅੱਗੋਂ ਜੂਠ ਛੱਡਦੇ ਆ ਜਾਂ ਹੋਰ ਪੈਕਿੰਗ ਦੀ ਹੁੰਦੀ ਆ, ਉਹਨੂੰ ਵੀ ਐਨਵਾਇਰਮੈਂਟ ਨੂੰ ਬਚਾਉਣ ਦੀ ਖਾਤਰ, ਆਪਣੀ ਧਰਤੀ ਮਾਂ ਨੂੰ ਬਚਾਉਣ ਦੀ ਖਾਤਰ ਉਹਨਾਂ ਦੇ ਕਿੱਦਾਂ ਸੰਭਾਲਣਾ, ਉਹ ਵੀ ਜਾਣਕਾਰੀ ਦਿੱਤੀ ਜਾਊਗੀ। ਬਹੁਤ ਵਧੀਆ ਪ੍ਰੋਗਰਾਮ ਆ, ਤੁਹਾਨੂੰ ਸਾਰਿਆਂ ਨੂੰ ਉੱਥੇ ਪਹੁੰਚਣਾ ਚਾਹੀਦਾ, ਸ਼ੇਅਰ ਕਰਨਾ ਚਾਹੀਦਾ ਔਰ ਇੱਦਾਂ ਦੇ ਪ੍ਰੋਗਰਾਮ ਹੋਰ ਵੀ ਲਿਖਣੇ ਬਣਦੇ।
ਜੀ ਬਿਲਕੁਲ। ਤੇ ਖੇਡਾਂ ਦੇ ਨਾਲ ਰਿਲੇਟਡ ਤੁਸੀਂ ਇਸ ਵਾਰ ਕਿਹੜੀ ਖਬਰ ਲੈ ਕੇ ਆਏ ਹੋ?
ਦੇਖੋ, ਇਹ ਗੁਰੂ ਅੰਗਦ ਸਾਹਿਬ ਜੀ ਤੋਂ ਹੀ ਸ਼ੁਰੂ ਹੋ ਗਿਆ ਸੀ, ਜਿੱਥੇ ਜਿੱਥੇ ਨਾਲ ਨਾਲ ਖੇਡਾਂ ਤੇ ਉਹੋ ਹੀ ਜਿੱਦਾਂ ਇਹ ਘੱਲੂਘਾਰਾ ਚੱਲਦਾ ਹੀ ਆ, ਸਾਡੇ ਬਹੁਤ ਸਾਰੇ ਇੱਥੇ ਨਿਊ ਸਾਊਥ ਵੇਲਜ਼ ਦੇ ਰਹਿਣ ਵਾਲੇ ਤੇ ਗ੍ਰਿਫਤ ਏਰੀਆ ਦੇ ਰਹਿਣ ਵਾਲੇ ਬਹੁਤ ਸਾਰੀਆਂ ਸੰਗਤਾਂ ਨੂੰ ਉਹੀ ਤਰ੍ਹਾਂ ਜਿੱਦਾਂ ਹਰ ਸਾਲ ਉਹ ਖੇਮਾਂ ਹੁੰਦੀਆਂ ਹੀ ਆ, 8 ਤੇ 9 ਤਰੀਕ ਨੂੰ ਇਹ ਟੂਰਨਾਮੈਂਟ 26ਵਾਂ ਹੋਣ ਜਾ ਰਿਹਾ ਆ ਗ੍ਰਿਫਤ ਵਿਖੇ। ਸਾਰਿਆਂ ਨੂੰ ਉੱਥੇ ਪਹੁੰਚਣਾ ਜ਼ਰੂਰੀ ਆ। 7 ਤਰੀਕ ਤੋਂ ਲੈ ਕੇ ਏਦਾਂ ਹੀ ਸਮਾਗਮ ਚੱਲਣੇ ਆ। ਉਹਦੇ ਵਿੱਚ 7, 8, 9 ਨੂੰ ਜਿਹੜਾ ਆਪਾਂ ਦੱਸਿਆ ਸੀ ਗੁਰੂ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਮਾਡਲ ਬਣਾਇਆ ਗਿਆ, ਬਹੁਤ ਹੀ ਵਧੀਆ ਆਰਟ ਪੇਸ਼ ਕੀਤਾ ਉੱਥੇ ਦੇ ਮੈਲਬਨ ਦੇ ਜਨਰੇਸ਼ਨਾਂ ਨੇ, ਸਿੰਘਾਂ ਨੇ। ਉਹਨਾਂ ਦੇ ਮਾਡਲ ਨੂੰ, ਉਹ ਮਾਡਲ ਦੇਖੋ ਤੁਸੀਂ ਤੇ ਉਹਨਾਂ ਦਾ ਧੰਨਵਾਦ ਕਰੋ ਤੇ ਉਹਨਾਂ ਦਾ ਐਪਰੀਸ਼ੀਏਟ ਕਰਨਾ ਵੀ ਬਣਦਾ। ਤੇ ਹਮੇਸ਼ਾ ਹੀ ਜਦੋਂ ਵੀ ਕਿਤੇ ਕੋਈ ਧੱਕਾ ਕਰਦਾ, ਕੋਈ ਗੌਰਮੈਂਟ ਹੋਵੇ ਸਮੇਂ ਦੀ, ਕਿਸੇ ਵੇਲੇ ਦੀ ਵੀ, ਤਾਂ ਉਹ ਯਾਦ ਰੱਖਣਾ, ਇਹ ਭੁੱਲ ਹੁੰਦਾ ਆ, ਕਦੀ ਨਹੀਂ ਭੁੱਲ ਸਕਦਾ। ਇਹ ਵੀ ਹੁੰਦਾ ਤੇ ਨਾਲ ਨਾਲ ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਟੂਰਨਾਮੈਂਟ ਹੁੰਦੇ ਆ, ਬਹੁਤ ਸਾਰੀਆਂ ਸੰਗਤਾਂ ਜੁੜ ਬੈਠਦੀਆਂ, ਸਾਰੀ ਤਰ੍ਹਾਂ ਦੇ ਕੌਮਾਂ ਦੇ ਬੰਦੇ, ਸਾਰੇ ਮਲਟੀਕਲਚਰਲਿਜ਼ਮ ਆ, ਸਾਰਿਆਂ ਲਈ ਲੰਗਰ ਹੁੰਦੇ ਆ, ਬਹੁਤ ਪ੍ਰਕਾਰੀ ਲੰਗਰ ਹੁੰਦੇ ਆ, ਬਹੁਤ ਸਾਰੇ ਪਕਵਾਨ ਬਣਾਏ ਗਏ ਆ, ਤੁਸੀਂ ਦੇਖ ਸਕਦੇ ਆ ਤੇ ਉੱਥੇ ਤੁਸੀਂ ਜ਼ਰੂਰ ਪੁੱਜਣਾ। ਨਾਲ ਨਾਲ ਨਵਦੀਪ ਬੇਨਤੀ ਆ ਵੀ 10 ਤਰੀਕ ਨੂੰ ਅੱਗੇ ਕੁਈਨ ਹੁੰਦੀ ਸੀ, ਕੁਈਨ ਬਰਥਡੇ ਹੁੰਦਾ ਸੀ, ਉਹਦੀ ਜਗ੍ਹਾ ਤੇ ਹੁਣ ਕਿੰਗ ਬਰਥਡੇ ਆ ਮਿਸਟਰ ਪ੍ਰਿੰਸ ਚਾਰਲਸ ਦਾ। ਉਹਦੇ ਲਈ ਉਹ ਛੁੱਟੀ ਹੁੰਦੀ ਆ ਲੌਂਗ ਵੀਕਐਂਡ ਦੀ, ਉਹ ਇੱਕ ਸਿਰਫ ਕਿਊਨਜ਼ਲੈਂਡ ਦੇ ਵਿੱਚ ਨਹੀਂ ਹੈਗੀ, ਇੱਕ ਸਟੇਟ ਹੋਰ ਹੈ ਉਹਦੇ ਵਿੱਚ ਨਹੀਂ ਹੈ। ਤੇ ਬਾਕੀ ਤੁਸੀਂ ਸਾਰਿਆਂ ਨੂੰ ਲੌਂਗ ਵੀਕਐਂਡ ਕਰਕੇ ਡਬਲ ਡੀਮੈਰਿਟਸ ਪੁਆਇੰਟ ਹੋਣਗੇ, ਡਰਾਈਵਿੰਗ ਧਿਆਨ ਨਾਲ ਕਰਨੀ ਆ, ਬੈਲਟ ਵਗੈਰਾ ਆਪਣੇ ਫੋਨ ਨਹੀਂ ਯੂਜ਼ ਕਰਨੇ, ਸਪੀਡ ਦੇ ਵਿੱਚ ਰਹਿਣਾ, ਤੁਹਾਡੀ ਸੁਰੱਖਿਆ ਹੀ ਇਹ ਗਵਰਨਮੈਂਟ ਕਹਿੰਦੀ ਹੁੰਦੀ ਸਾਡੀ ਸੁਰੱਖਿਆ ਹੈ, ਸਾਰੇ ਡਿਪਾਰਟਮੈਂਟ ਉਹਦੇ ਵਿੱਚ ਰਹਿੰਦੇ ਆ। ਫੇਰ ਅਗੇਨ ਤੁਹਾਡੀ ਸੇਫਨੈਸ, ਸਿਕਿਉਰ, ਚੜ੍ਹਦੀ ਕਲਾ ਦੀ ਅਰਦਾਸ ਕਰਦੇ।
ਜੀ ਜੀ ਬਿਲਕੁਲ। ਤੇ ਇਸ ਦੇ ਨਾਲ ਹੀ ਜੇ ਅਗਲੀ ਖਬਰ ਵੱਲ ਝਾਤ ਮਾਰੀ ਜਾਵੇ ਤਾਂ Australia Sikh Award of Excellence ਇਹ ਹਰ ਸਾਲ ਕਰਵਾਇਆ ਜਾਂਦਾ ਹੈ, ਤਾਂ ਇਸ ਬਾਰੇ ਵੀ ਦਰਸ਼ਕਾਂ ਨੂੰ ਜ਼ਰੂਰ ਜਾਣਕਾਰੀ ਦਿਓ ਕਿ ਕਿਹੜੀ ਕਿਹੜੀ ਮਹਾਨ ਸ਼ਖਸੀਅਤਾਂ ਨੇ ਇਸ ਵਾਰ ਜਿਨ੍ਹਾਂ ਨੂੰ ਅਵਾਰਡ ਦਿੱਤਾ ਜਾਵੇਗਾ ਜਾਂ ਕਿਸ ਹਿਸਾਬ ਦੀਆਂ ਜਿਹੜੀਆਂ ਤਿਆਰੀਆਂ ਨੇ ਉਹ ਚੱਲ ਰਹੀਆਂ ਨੇ।
ਦੇਖੋ, ਇਹ ਇਸ ਵੇਲੇ ਤਾਂ ਉਹਨਾਂ ਵੱਲੋਂ ਇਹ ਮੈਸੇਜ ਸਾਡੇ ਕੋਲ ਆਇਆ ਵੀ ਐਕਸਟੈਂਡ ਕਰ ਦਿੱਤੀ ਹੈ ਡੇਟ, ਨੋਮੀਨੇਸ਼ਨਸ ਹੋਣਗੀਆਂ। ਤੁਸੀਂ ਕੋਈ ਜਣਾ ਵੀ ਇਹ ਨੋਮੀਨੇਸ਼ਨ ਭਰ ਸਕਦਾ ਤੁਸੀਂ ਇਹ ਨੋਮੀਨੇਸ਼ਨ ਜਿਹੜਾ ਵੀ ਕੋਈ ਆਪਣੇ ਆਪਣੇ ਫੀਲਡ ਦੇ ਵਿੱਚ ਐਕਸੀਲੈਂਸ ਹੈਗਾ ਉਹਦੀ ਤੁਸੀਂ ਚਾਹੇ ਯੰਗ ਆ, ਚਾਹੇ ਲੇਡੀਜ਼ ਆ, ਚਾਹੇ ਗੁਰੂ ਘਰ ਦੀ ਸੇਵਾ ਹੈ, ਚਾਹੇ ਕਮਿਊਨਿਟੀ ਦੀ ਸੇਵਾ ਹੈਗੀ ਆ, ਗੇਮਸ ਦੇ ਵਿੱਚ ਹੈ, ਵੱਖ-ਵੱਖ ਤਰ੍ਹਾਂ ਦੇ ਫੀਲਡ ਆ, ਤੁਸੀਂ ਉਹਨਾਂ ਦੀ nomination form 2024 Australia Sikh Awards of Excellence ਉਹਨਾਂ ਦੇ ਪੇਜ ਤੇ ਜਾ ਕੇ www.sikhawards.com.au ਤੇ /nomination form 2024, ਉਹਦੇ ਵਾਸਤੇ ਪਹਿਲਾਂ ਡੇਟ ਸੀਗੀ ਲਾਸਟ ਮੰਥ ਦੀ, ਹੁਣ ਉਹ 7 ਜੂਨ 2024 ਆ। ਫਾਈਨਲਿਸਟ ਜਿਹੜੇ ਤੁਸੀਂ ਦੱਸਿਆ, ਤੁਸੀਂ ਪੁੱਛਿਆ ਨਵਦੀਪ, ਸਾਰਿਆਂ ਨੂੰ ਦੱਸ ਦਈਏ, ਉਹ ਅਨਾਉਂਸ ਬਾਅਦ ਵਿੱਚ ਉਹਨਾਂ ਦੇ ਜੱਜਸ ਬਹੁਤ ਵਧੀਆ, ਉਹਨੂੰ ਹਰੇਕ ਫੀਲਡ ਦੇ ਬੰਦੇ ਲਏ ਹੋਏ, ਸਮਝਦਾਰ ਬੰਦੇ ਲਏ ਹੋਏ ਆ, ਬਿਨਾਂ ਭਿੰਨ ਭਾਅ ਤੋਂ। ਉਹ ਤੁਹਾਨੂੰ ਉਹਦਾ ਰਿਜ਼ਲਟ 29th of ਜੁਲਾਈ ਨੂੰ, ਜੁਲਾਈ ਦੀ 29 ਤਰੀਕ ਨੂੰ ਦੱਸੂਗੇ ਤੇ ਅਵਾਰਡ ਜਿਹੜਾ ਆ ਉਹ ਦਿੱਤੇ ਜਾਣਗੇ 31 ਅਗਸਤ ਨੂੰ, 31 ਅਗਸਤ ਨੂੰ ਅਵਾਰਡ ਦਿੱਤੇ ਜਾਣਗੇ। ਸੋ ਇਸ ਵੇਲੇ ਤੁਹਾਨੂੰ ਇਹੀ ਉਹਨਾਂ ਨੂੰ ਬੇਨਤੀ, ਸਾਰਿਆਂ ਨੂੰ ਬੇਨਤੀ ਆ ਵੀ ਜਿਹੜੇ ਜਿਹੜੇ ਬੱਚੇ ਚਾਹੇ ਫੀਲਡ ਦੇ ਵਿੱਚ ਆ, ਚਾਹੇ ਜਿਹੜੇ ਬੰਦੇ ਆ, ਚਾਹੇ ਕਮਿਊਨਿਟੀ ਦੀ ਸੇਵਾ ਆ, ਚਾਹੇ ਗੌਰਮੈਂਟ ਜੌਬ ਤੇ ਕਿਸੇ ਵੀ ਖੇਤਰ ਦੇ ਵਿੱਚ, ਚਾਹੇ ਕੋਈ ਨੈਸ਼ਨਲ ਲੈਵਲ ਤੇ ਆ ਜਾਂ ਜਿੱਥੇ ਕਿਤੇ ਵੀ ਹੈ, ਆਪਣੀ ਨੋਮੀਨੇਸ਼ਨ ਹਰੇਕ ਨੂੰ, ਚਾਹੇ ਸਾਹਿਤਕ ਆ, ਚਾਹੇ Punjabi ਪੜ੍ਹਾਉਂਦਾ, ਚਾਹੇ ਕੋਈ ਟੀਚਰ ਆ, ਉਹ ਬਹੁਤ ਸਾਰੇ ਫੀਲਡ ਆ, ਤੁਸੀਂ ਅੱਗੋਂ ਦੇਖ ਸਕਦੇ ਆ। ਪਿਛਲੀ ਵਾਰੀ ਆਪਾਂ ਬੋਲਿਆ ਵੀ ਸੀ, ਐਤਕੀ ਆਪਾਂ ਡੇਟ ਤੇ ਦੱਸਣਾ ਸੀਗਾ, ਉਹ ਡੇਟ 7 ਜੂਨ ਤੱਕ ਤੁਸੀਂ ਨੋਮੀਨੇਸ਼ਨ ਦੇ ਫਾਰਮ ਭਰ ਸਕਦੇ ਆ, ਜ਼ਰੂਰ ਹਿੱਸਾ ਲਓ।
ਜੀ ਜੀ ਬਿਲਕੁਲ। ਤੇ ਇਸ ਤੋਂ ਬਾਅਦ ਜੇ ਅਗਲੀ ਗੱਲ ਕੀਤੀ ਜਾਵੇ ਤਾਂ ਗੱਲ ਆਉਂਦੀ ਹੈ ਇਲੈਕਸ਼ਨਸ ਨੂੰ ਲੈ ਕੇ, ਕਿਉਂਕਿ ਇਸ ਵਾਰ ਭਾਰਤ ਦੇ ਵਿੱਚ ਲੋਕ ਸਭਾ ਇਲੈਕਸ਼ਨ ਨੂੰ ਲੈ ਕੇ ਬਹੁਤ ਜ਼ਿਆਦਾ ਸਰਗਰਮ ਪਾਰਟੀਆਂ ਰਹੀਆਂ, ਰੈਲੀਆਂ ਕੱਢੀਆਂ ਗਈਆਂ, ਸਾਰੀਆਂ ਪਾਰਟੀਆਂ ਨੇ ਪੂਰੀ ਅੱਡੀ ਚੋਟੀ ਦਾ ਜ਼ੋਰ ਲਾਇਆ ਤੇ ਸਭ ਤੋਂ ਵੱਧ ਜੇ ਗੱਲ ਕੀਤੀ ਜਾਵੇ Punjab ਦੇ ਵਿੱਚ ਸਾਰਿਆਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਸਨ। ਖਾਸ ਕਰਕੇ ਜੇ NRI ਭੈਣ ਭਰਾਵਾਂ ਦੀ ਗੱਲ ਕੀਤੀ ਜਾਵੇ ਤਾਂ ਸ਼ਾਇਦ ਹੀ ਇਹ ਪਹਿਲੀ ਵਾਰ ਹੋਇਆ ਹੋਊਗਾ ਕਿ ਜਦੋਂ ਲੋਕ ਸਭਾ ਇਲੈਕਸ਼ਨਸ ਦੇ ਲਈ ਸਾਰੇ ਇੰਨੇ ਜ਼ਿਆਦਾ ਉਤਸੁਕ ਸੀਗੇ, ਸਾਰਿਆਂ ਦੀਆਂ ਨਜ਼ਰਾਂ ਵਾਰ-ਵਾਰ ਮੈਂ ਕਹਾਂਗੀ ਕਿ Punjab ਤੇ ਬਣੀਆਂ ਹੋਈਆਂ ਸਨ। ਪਤਾ ਨਹੀਂ ਕਿਉਂ ਇਹ ਲੱਗਦਾ ਹੈ ਕਿ Punjab ਦੇ ਵਿੱਚੋਂ ਹੀ ਜੇਕਰ ਸੀਟਾਂ ਕਿਸੇ ਪਾਰਟੀ ਨੂੰ ਮਿਲ ਜਾਂਦੀਆਂ ਨੇ ਤਾਂ ਉੱਥੇ ਜਿਹੜੀ ਪਾਰਟੀ ਹੈ ਉਸ ਦੀ ਇੱਕ ਚੜ੍ਹਤ ਹੋਵੇਗੀ ਜਾਂ ਫਿਰ ਆਪਾਂ ਕਹਿ ਸਕਦੇ ਹਾਂ ਕਿ ਪਾਰਟੀ ਦੀ ਇੱਕ ਮਜ਼ਬੂਤੀ ਹੋ ਜਾਵੇਗੀ। ਜੇ Punjab ਦੀ ਗੱਲ ਕੀਤੀ ਜਾਵੇ ਤਾਂ ਇੱਥੇ ਕਾਂਗਰਸ ਨੇ ਬਾਜੀ ਮਾਰੀ ਹੈ, ਆਮ ਆਦਮੀ ਪਾਰਟੀ ਪਿੱਛੇ ਰਹਿ ਗਈ ਹੈ। ਪਰ ਉੱਥੇ ਹੀ ਜੇ ਗੱਲ ਕੀਤੀ ਜਾਵੇ ਤਾਂ ਫਰੀਦਕੋਟ ਤੇ ਖਡੂਰ ਸਾਹਿਬ ਦੀ ਜਿਹੜੀ ਸੀਟ ਹੈ ਉਹ ਬੜੀ ਸਰਗਰਮ ਸੀਟ ਸੀਗੀ, ਬਹੁਤ ਹੌਟ ਸੀਟ ਸੀਗੀ, ਤਾਂ ਉੱਥੇ ਸਾਰਿਆਂ ਦੀਆਂ ਨਜ਼ਰਾਂ ਬਣੀਆਂ ਹੋਈਆਂ ਸੀ ਕਿ ਆਖਿਰਕਾਰ ਉੱਥੇ ਕੌਣ ਜੇਤੂ ਰਹੇਗਾ। ਤਾਂ ਖਡੂਰ ਸਾਹਿਬ ਦੀ ਸੀਟ ਤੋਂ ਭਾਈ ਅੰਮ੍ਰਿਤਪਾਲ ਸਿੰਘ ਜੇਤੂ ਰਹੇ ਤੇ ਫਰੀਦਕੋਟ ਵਾਲੀ ਸਾਈਡ ਤੋਂ ਭਾਈ ਸਰਬਜੀਤ ਸਿੰਘ ਖਾਲਸਾ ਨੇ ਜਿੱਤ ਹਾਸਲ ਕੀਤੀ ਹੈ। ਤਾਂ ਬਾਹਰਲੇ ਮੁਲਕਾਂ ਤੋਂ ਬਹੁਤ ਸਾਰੇ ਸੁਨੇਹੇ ਆਏ, ਬਹੁਤ ਸਾਰੀਆਂ ਖਬਰਾਂ, ਬਹੁਤ ਸਾਰੇ ਸੋਸ਼ਲ ਮੀਡੀਆ ਤੇ ਵੀਡੀਓਜ਼ ਵੀ ਵਾਇਰਲ ਹੋਈਆਂ। ਤਾਂ ਆਸਟ੍ਰੇਲੀਆ ਦੇ ਵਿੱਚ Punjab ਦੀ ਇਲੈਕਸ਼ਨਸ ਨੂੰ ਲੈ ਕੇ ਜਾਂ ਫਿਰ ਜੇਤੂਆਂ ਨੂੰ ਲੈ ਕੇ ਕਿੱਦਾਂ ਦਾ ਮਾਹੌਲ ਹੈ?
ਦੇਖੋ, ਇਹ ਮੋਨੀਟਰ ਕਰਦੇ ਆ ਸਾਰਾ ਇੱਕ ਕਿਸਮ ਦਾ ਦੇਖ ਕੇ, ਜਿੱਦਾਂ ਕੰਟਰੋਲ ਰੂਮ ਹੁੰਦਾ ਆ। ਮੈਂ NRI ਨੂੰ ਕਹੂੰਗਾ, ਔਰ ਇਹ ਇੱਕ ਸਿਫਤ ਵੀ ਆ NRIs ਦੀ ਜਾਂ ਅਮਰੀਕਨ ਸਿਟੀਜ਼ਨ ਦੀ ਜਾਂ ਕੈਨੇਡੀਅਨ ਆ, ਚਾਹੇ USA England ਆ, ਉਹ ਇਸ ਗੱਲ ਲਈ ਚਿੰਤਕ ਰਹਿੰਦੇ ਆ ਔਰ ਇੱਕ ਜਿੱਦਾਂ ਕੰਟਰੋਲ ਰੂਮ ਦੁਨੀਆ ਤੇ ਹੁੰਦਾ, ਕੰਟਰੋਲ ਰੂਮ ਦੀ ਤਰ੍ਹਾਂ ਉਹਨੂੰ ਵਾਚ ਕਰਦੇ, Punjab ਨੂੰ ਦੇਖਦੇ ਆ ਵੀ ਉੱਥੇ ਕੀ ਹੋ ਰਿਹਾ, ਕਿੱਦਾਂ ਦਾ ਹੋਣਾ ਚਾਹੀਦਾ ਆ। ਪਰ ਇੱਕ ਜ਼ੀਰੋ ਗਰਾਊਂਡ ਤੋਂ ਦੇਖਿਆ ਜਾਵੇ ਤਾਂ ਲੋਕਾਂ ਦੀਆਂ ਮੁਸ਼ਕਲਾਂ ਕੀ ਹੁੰਦੀਆਂ ਆ, ਉਹਨਾਂ ਲਈ ਥੋੜ੍ਹੇ ਜਿਹੇ ਦੋਸ਼ੀ NRI ਜਿਹੜੇ Punjab ਨੂੰ ਖੁਲਾ ਛੱਡ ਕੇ ਆਏ ਸੀ, ਬਾਹਰ ਛੱਡ ਕੇ ਆਏ ਸੀ, ਚਾਹੇ ਦੁਬਈ ਚਲ ਗਏ, ਜਾਂ ਇੰਗਲੈਂਡ ਚੱਲ ਗਏ ਜਾਂ ਹੋਰ ਕਿਤੇ ਚੱਲ ਗਏ, ਜਿਹੜਾ ਵਧੀਆ ਸੀਡ ਸੀ, ਵਧੀਆ ਪਨੀਰੀ ਹੁੰਦੀ ਆ, ਉਹ ਬਾਹਰਲੇ ਦੇਸ਼ ਤੁਹਾਡੇ ਚੱਕੀ ਜਾਂਦੇ ਆ, ਉਹਨੂੰ ਅਗਲੋਂ ਜਨਰੇਸ਼ਨਾਂ ਵਧੀਆ ਕਰਨ ਦੀ ਖਾਤਰ। ਇਹਦੇ ਵਿੱਚ ਕਹਿਣ 'ਚ ਮੈਨੂੰ ਕੋਈ ਸ਼ੱਕ ਨਹੀਂ ਹੈ, ਕੋਈ ਅਤਕਥਨੀ ਨਹੀਂ ਹੈ ਵੀ ਜਿਹੜੀ ਵਧੀਆ ਤੁਹਾਡੀ ਸਕਿੱਲ ਆ, ਚਾਹੇ ਐਗਰੀਕਲਚਰ ਯੂਨੀਵਰਸਿਟੀ ਆ ਜਾਂ ਹੋਰ ਡਾਕਟਰਸ ਨੇ ਜਾਂ ਨਰਸਸ ਨੇ, ਜਿਹੜੇ ਬੰਦੇ 6 ਜਾਂ 7 ਬੈਂਡ ਤੋਂ ਉੱਪਰ ਜਾਂ ਵਧੀਆ ਕੁਆਲੀਫਾਈਡ ਕਰਦੇ ਆ, ਉਹ ਸਾਰੇ ਚਾਹੇ IT section ਆ, ਤਾਂ ਉਹ ਅਮਰੀਕਾ ਨੂੰ ਜਾਂ canada ਨੂੰ ਤਾਂ ਦੁਨੀਆ ਨੂੰ ਰਨ ਕਰਨ ਲਈ ਜਾ ਰਹੇ ਆ, ਸਣੇ Punjab ਤੇ ਹੋਰ ਸਟੇਟਾਂ ਵੀ ਸਾਰੀਆਂ। ਸੋ ਜੇ ਦੇਖਿਆ ਜਾਵੇ ਤਾਂ ਇੱਕ ਇਹ ਖਲਾ ਬਾਹਰੋਂ ਆ ਕੇ ਜਦੋਂ ਦੇਖਦੇ ਆ ਕਿ ਵੀ ਇੱਥੇ ਕੰਮ ਬਹੁਤ ਕਰਨਾ ਪੈਂਦਾ ਆ, ਨੌਕਰ ਚਾਕਰ ਵੀ ਹੈ ਨਹੀਂ ਗੇ, ਡਰਾਈਵਰ ਵੀ ਹੈ ਨਹੀਂ ਗੇ, ਬਹੁਤ ਕੁਛ ਨਹੀਂ ਹੈਗਾ ਇੱਦਾਂ ਦਾ, ਤੇ ਉਹ ਫਿਰ ਸੋਚਦੇ ਆ ਵੀ ਦੇਸ਼ ਪਰਾਏ ਬੈਠਣਾ ਸਾਈਂ ਮੁਝੇ ਨਾ ਦੇ। ਵਾਰ-ਵਾਰ ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਵੀ ਦੱਸਿਆ ਹੋਇਆ ਹੈ, ਘਰ ਕੀ ਗੇਹਣ ਚੰਗੀ। ਹੋਰ ਗੱਲਾਂ ਵੀ ਬਹੁਤ ਸਾਰੀਆਂ ਇੱਥੇ ਆਪਾਂ ਨਹੀਂ ਇੰਨਾ ਅਸੀਂ ਤਾਂ ਕੁਛ ਵੀ ਨਹੀਂ ਕਰ ਸਕਦੇ, ਬਹੁਤ ਨਿਮਾਣੇ ਜਿਹੇ ਆ, ਪਰ ਅਸੀਂ ਦੇਖਦੇ ਹਾਂ ਵਾਰ-ਵਾਰ ਸਾਨੂੰ ਇਹ ਸਮਝਾਇਆ ਗਿਆ ਕਿ ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਜੀ ਜਦੋਂ ਵੀ ਜਾਂਦੇ ਆ, ਆਪਣੀਆਂ ਜਿੰਨੀਆਂ ਵੀ ਉਹਨਾਂ ਨੇ ਸੋਧਣ ਵਾਸਤੇ, ਦੁਨੀਆ ਨੂੰ ਲੁਕਾਉਣ ਦੱਸਣ ਵਾਸਤੇ ਜਿੰਨੀਆਂ ਵੀ ਉਹਨਾਂ ਨੇ ਉਦਾਸੀਆਂ ਕੀਤੀਆਂ, ਤਾਂ ਮੁੜ ਵਾਪਸ ਆਪਣੇ ਦੇਸ਼, ਆਪਣੇ ਘਰ Punjab ਪੰਜ ਆਬ ਨੂੰ ਪਰਤ ਜਾਂਦੇ ਆ। ਉੱਥੇ ਹੀ ਉਹਨਾਂ ਨੇ ਖੇਤੀ ਕੀਤੀ ਐਨਵਾਇਰਮੈਂਟ ਲਈ, ਕਰਤਾਰਪੁਰ ਸਾਹਿਬ ਵਸਾਇਆ, ਹੋਰ ਇਸ ਤਰ੍ਹਾਂ ਦੇ ਬਹੁਤ ਸਾਰੇ ਜਿਹਨੂੰ ਆਪਾਂ ਕਹਿੰਦੇ ਆ ਐਨਵਾਇਰਮੈਂਟ ਦੀ ਨਗਰ ਜਾਂ ਐਨਵਾਇਰਮੈਂਟ ਖੇਤੀ ਉਹਨਾਂ ਨੇ ਕਰਨ ਦੀ ਪਿਰਤ ਸਾਨੂੰ ਦੱਸੀ, ਪਰ ਅਸੀਂ ਉਹਨਾਂ ਤੋਂ ਉੱਠ ਕੇ ਅੱਗੇ ਜਾ ਕੇ ਵੱਧ ਝਾੜ ਲੈਣ ਲਈ ਕਈ ਕੁਛ ਕੀਤਾ। ਪਰ ਇੱਥੇ ਮੈਂ ਗੱਲ ਉਹ ਕਰਾਂ, ਇਸੇ ਤਰ੍ਹਾਂ ਰਾਜਨੀਤੀ ਆ, ਰਾਜਨੀਤੀ ਦੇ ਵਿੱਚ ਵੀ ਜੇ ਭਾਈ ਅੰਮ੍ਰਿਤਪਾਲ ਸਿੰਘ ਦੁਬਈ ਤੋਂ ਜਾ ਕੇ, ਇਹਨੂੰ ਕਹਿੰਦੇ ਘਰ ਵਾਪਸੀ, ਜਿਹੜਾ ਤੁਹਾਡੇ ਮੁੱਖ ਮੰਤਰੀ ਕਹਿ ਰਿਹਾ ਸੀ ਵਾਪਸ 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 ਘਰ ਵਾਪਸੀ, ਆਹ ਹੁੰਦੀ ਹੈ ਘਰ ਵਾਪਸੀ। ਤੇ ਤੁਸੀਂ ਜਿਨ੍ਹਾਂ ਸਾਰਿਆਂ ਨੇ ਰਿਜ਼ਲਟ ਦਿੱਤਾ ਬਿਨਾਂ ਭਿੰਨ ਭੇਦ ਤੋਂ, ਜਾਤਾਂ ਤੋਂ, ਪਾਤਾਂ ਤੋਂ, ਧਰਮਾਂ ਤੋਂ ਉੱਪਰ ਉੱਠ ਕੇ, ਔਰ ਇਹਨਾਂ ਦਾ ਵੀ ਲੀਡਰਾਂ ਦਾ, ਨਵੇਂ ਯੂਥ ਦਾ ਇਹ ਕੰਮ ਬਣਦਾ ਆ, ਜਿਹਦੇ ਕਿ ਦੇਖਣ ਦੇ ਵਿੱਚ ਨਵਦੀਪ ਇਹੀ ਆਇਆ ਕਿ ਲੋਕਾਂ ਨੂੰ ਪਰਸਨਲ ਤੌਰ ਤੇ ਉਹਨਾਂ ਦੀ ਸ਼ਖਸੀਅਤ ਨਾਲ ਵੋਟਾਂ ਪਈਆਂ ਲੱਗਦੀਆਂ ਆ। ਜੇ ਧਿਆਨ ਨਾਲ ਦੇਖਿਆ ਜਾਵੇ ਤਾਂ ਪਾਰਟੀਆਂ ਦੀ ਕਿਸੇ ਨੇ ਪਰਵਾਹ ਨਹੀਂ ਕੀਤੀ, ਪਾਰਟੀਆਂ ਤਾਂ ਉੱਪਰ ਸੁਹਾਗਾ ਫੇਰ ਕੇ ਉਹਨਾਂ ਨੇ ਹੁਣ ਪੈਰਟੀ ਕਰ ਦਿੱਤੀ ਆ, ਜਿੱਦਾਂ ਕਿਸਾਨ ਮੋਰਚੇ ਵਾਲਿਆਂ ਨੇ ਕੀਤੀ ਸੀ ਵੀ ਕੋਈ ਪਾਰਟੀ ਦਾ ਬੰਦਾ ਇੱਥੇ ਨਹੀਂ ਵੜਨ ਦੇਣਾ। ਇਹ ਸੋਚ ਜਿਹੜੀ ਨੂੰ ਅਪਣਾ ਕੇ ਤੁਸੀਂ ਚੱਲਦੇ ਰਹੋਗੇ ਤਾਂ ਕੰਪੀਟੀਸ਼ਨ ਚੱਲਦਾ ਰਹੂਗਾ ਇਸੇ ਤਰ੍ਹਾਂ, ਤੇ ਆਮ ਤੰਤਰ ਜੋ ਲੋਕਤੰਤਰ ਆ ਥੋੜਾ ਬਹੁਤਾ ਉਹਦਾ ਬਚਾਅ ਰਹਿ ਸਕਦਾ। ਇਸ ਕਰਕੇ NRIs ਦੇ ਜਿੰਨਿਆਂ ਨਾਲ ਵੀ ਗੱਲ ਹੋਈ ਆ, ਉਹ ਇਹੀ ਦੇਖਦੇ ਆ ਵੀ ਜੋ ਸਾਡੇ ਦੇਸ਼ਾਂ ਦੇ ਵਿੱਚ ਬਾਹਰ canada, ਅਮਰੀਕਾ ਜਾਂ ਆਸਟ੍ਰੇਲੀਆ 'ਚ ਹੁੰਦਾ ਆ, ਜੇ ਦੂਜੀ ਪਾਰਟੀ ਆ ਜਾਂਦੀ, ਜੇ ਕੁਛ ਉਹ ਚੰਗਾ ਕਰ ਸਕਦੀ ਆਪਣੇ ਸਿਟੀਜ਼ਨਾਂ ਲਈ, ਸਿਹਤ ਸਹੂਲਤਾਂ, ਰੁਜ਼ਗਾਰ, ਆਉਣ ਵਾਲੇ ਸਮੇਂ 'ਚ ਚੰਗਾ ਜੀਵਨ, ਸੁਰੱਖਿਅਤਾ ਖਾਸ ਕਰਕੇ ਪਹਿਲਾਂ ਹੁੰਦੀ ਆ, ਜਦ ਕਿ ਉੱਥੇ ਹਰੇਕ ਤੇ ਪਰਚਾ ਪਾ ਕੇ ਹੁਣ ਸਾਹਮਣੇ ਆ ਜਾਂਦਾ, ਉਹਨੂੰ ਅੰਦਰ ਠੋਕ ਦਿਓ, ਕੋਈ ਬਾਤ ਨਹੀਂ, ਕੋਈ ਸੁਣਵਾਈ ਨਹੀਂ। ਇਹੀ ਮੈਂ ਗੱਲ ਅੱਗੇ ਵੀ ਕਰਦਾ, ਮੈਨੂੰ ਇਹ ਗੱਲ ਕਰਨ ਦੇ ਵਿੱਚ, ਰਿਪੀਟ ਕਰਨ ਦੇ ਵਿੱਚ ਬਹੁਤ ਲੋੜ ਪੈਂਦੀ ਆ ਵੀ ਉਹ ਇਹੀ ਗੁਰੂ ਅਰਜਨ ਸਾਹਿਬ ਜੀ ਵੇਲੇ ਜਾਸਾ ਵਰਗੇ ਕਾਨੂੰਨ ਲਾ ਕੇ ਉਹਨਾਂ ਨੂੰ ਫਾਈਨ ਵੀ ਕਰਕੇ। ਏਦਾਂ ਹੀ ਜਦੋਂ ਕੋਈ ਆਪਣੇ ਹੱਕਾਂ ਦੀ ਗੱਲ ਕਰਦਾ, ਮਨੁੱਖਤਾ ਦੀ ਗੱਲ ਕਰਦਾ, ਸਿੱਖ ਧਰਮ ਹੀ ਜਿਹੜਾ ਸਾਰੀ ਹਿਊਮੈਨਿਟੀ ਦੀ ਗੱਲ ਕਰਦਾ, ਕਈ ਹਿਊਮੈਨਿਟੀ ਹਿਊਮੈਨਿਟੀ ਕਰਦੇ ਰਹਿੰਦੇ, ਉਹ ਹਿਊਮੈਨਿਟੀ ਆ ਇਹ ਜੇ ਸਿੱਖ ਧਰਮ ਸਹੀ ਚੱਲੋ। ਪਰ ਅੱਗੋਂ ਸਾਡੀ ਸੰਕੀਰਣਤਾ ਜਿਹੜੀ ਵੰਡ ਦਿੱਤੀ ਗਈ ਸਿੱਖ ਧਰਮ ਦੀ ਵੀ, ਆਪਸ ਵਿੱਚ ਹੀ ਲੜਾ ਕੇ, ਆਪਸ ਵਿੱਚ ਹੀ ਕਿੰਨੀ ਸਾਰੀਆਂ ਸੰਪਰਦਾਵਾਂ, ਕਿੰਨੇ ਸਾਰੇ ਹੋਰ ਬਣਾਤੇ, ਆਪਣੇ ਆਪਣੇ ਮੱਤ ਬਣਾਏ ਹੋਏ ਆ। ਉਹਨਾਂ ਦੇ ਤੁਸੀਂ ਦੇਖ ਲਿਆ, ਉਹਨਾਂ ਸਾਰਿਆਂ ਦੀ ਹਾਰ ਹੋਈ ਆ। ਚਾਹੇ ਸੁਖਬੀਰ ਬਾਦਲ ਆ, ਆਪਣੇ ਪਰਿਵਾਰ ਨੂੰ ਜਿਹੜਾ ਕੋਈ ਬਚਾਉਂਦਾ ਰਿਹਾ, ਉਹ ਬਾਕੀਆਂ ਦੀ ਬਲੀ ਦਿੰਦਾ ਰਿਹਾ ਹਮੇਸ਼ਾ ਹੀ, ਏਦਾਂ ਹੁੰਦੀ ਰਹੀ ਆ।
ਹੂੰ
ਸੋ ਮੈਂ ਇੱਥੇ ਹੋਰ ਇੱਕ ਨਵਦੀਪ ਆਪਣੇ ਆਪ ਹੀ ਖਿਆਲ ਆ ਜਾਂਦਾ ਵੀ ਜਦੋਂ ਗੁਰੂ ਨਾਨਕ ਸਾਹਿਬ ਜੀ ਨੇ ਗੱਦੀ ਦੇਣੀ ਸੀ ਤਾਂ ਉਹਨਾਂ ਦੇ ਜਿਹੜੇ ਆਪਣੇ ਗੁਰੂ ਸਾਹਿਬ ਦੇ ਆਪਣੇ ਬੇਟੇ, ਆਪਣਾ ਪਰਿਵਾਰ, ਸ੍ਰੀ ਚੰਦ ਜੀ ਨੇ ਜਦੋਂ ਜੱਗੋਂ ਬਾਹਰੀ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਪਾਵਰ ਜ਼ਿਆਦਾ ਦਿਖਾਣੀ ਸ਼ੁਰੂ ਕਰ ਦਿੱਤੀ, ਤਾਂ ਉਹਨਾਂ ਨੇ ਉਹਨਾਂ ਨੂੰ ਵੀ ਬਾਈਕਾਟ ਕਰਤਾ।
ਜੀ
ਹੁਣ ਉੱਥੇ ਇਹ ਨਹੀਂ ਅਸੀਂ ਕਹਿ ਸਕਦੇ ਹਿੰਦੂ ਧਰਮ, ਫਲਾਨਾ ਧਰਮ, ਮੁਸਲਮਾਨ ਧਰਮ ਜਾਂ ਆਹ, ਜਿੱਥੇ ਵਿਚਾਰਧਾਰਾ ਜੋ ਦੁਨਿਆਵੀ ਲਈ ਬਣਦੀ ਆ, ਪਰਿਵਾਰ ਲਈ ਨਹੀਂ ਬਣਨੀ ਚਾਹੀਦੀ, ਸਾਰਿਆਂ ਲਈ ਸਾਂਝੀ ਹੋਵੇ, ਸਾਂਝੀ ਵਾਲਤਾ ਹੋਵੇ। ਤਾਂ ਉਹਨਾਂ ਨੇ ਸ਼੍ਰੀ ਚੰਦ ਜੀ ਨੂੰ ਗੱਦੀ ਨਹੀਂ ਦਿੱਤੀ, ਗੁਰੂ ਅੰਗਦ ਦੇਵ ਜੀ ਨੂੰ ਉਹ ਗੁਰਗੱਦੀ ਸੌਂਪੀ ਗਈ। ਉਹਨਾਂ ਦੇ ਉਹ ਲਾਇਕ ਸੀਗੇ, ਸਾਰੇ ਲਾਲਚ ਵੀ ਦੇ ਕੇ ਦੇਖ ਲਏ। ਇਤਿਹਾਸ ਤੁਸੀਂ ਆਪ ਜਾਣੋਗੇ, ਪੜ੍ਹ ਕੇ ਦੇਖੋ। ਤਾਂ ਇਸੇ ਤਰ੍ਹਾਂ ਗੁਰੂ ਅਰਜਨ ਦੇਵ ਜੀ ਵੇਲੇ ਪਿਰਥੀਆ ਆਪਣੀਆਂ ਕਲਾਬਾਜ਼ੀਆਂ ਮਾਰਦਾ, ਆਪਣੀਆਂ ਚਤੁਰਾਈਆਂ ਕਰਦਾ, ਗੁਰੂ ਸਾਹਿਬ ਦੇ ਪਿਆਰ ਦੀਆਂ ਚਿੱਠੀਆਂ ਗੁਰੂ ਅਰਜਨ ਦੇਵ ਜੀ ਦੀਆਂ ਨਹੀਂ ਪਹੁੰਚਾਉਂਦਾ ਸੀ, ਜਾਂ ਬਹੁਤ ਸਾਰੇ ਬਰਾਬਰ ਤਖਤ ਤੋਂ ਖੜਨ ਦੀ ਕੋਸ਼ਿਸ਼ ਕੀਤੀ, ਉਹਨਾਂ ਸਾਰਿਆਂ ਦੀ ਪਰਵਾਹ ਨਾ ਕੀਤੀ। ਏਦਾਂ ਹੀ ਹਰ ਰਾਏ ਵੇਲੇ ਜਦੋਂ ਤੁਸੀਂ ਪੰਥ ਨੂੰ ਜਾਂ ਦੁਨਿਆਵੀ ਗੱਲਾਂ ਨੂੰ, ਪੰਥ ਮੀਨ ਸਾਰੇ ਹੀ ਉਹ ਚਾਹਣੇ ਚਾਹੀਦੇ ਆ, ਸਾਰੀ ਸੰਗਤੀ ਰੂਪ ਆ, ਉਹੀ ਟੀਮਾਂ, ਸਾਰੇ ਜਿਹੜੇ ਮਿਨੋਰਿਟੀਜ਼ ਆ ਉਹਨਾਂ ਨੂੰ ਜ਼ਿਆਦਾ ਰੱਖਣੇ ਹੱਕ, ਜਿਵੇਂ ਕਿ ਖਾਲਸਾ ਸਰਕਾਰ ਦੇ ਵਿੱਚ, ਮਹਾਰਾਜਾ ਰਣਜੀਤ ਸਿੰਘ ਦੀ ਸਰਕਾਰ ਦੇ ਵਿੱਚ ਹੋਏ ਆ।
ਹੂੰ
ਜੇ ਤੁਸੀਂ ਇਹਨਾਂ ਦੇਸ਼ਾਂ ਦੀ ਲੋਕਤੰਤਰ ਨੂੰ ਹੁਣ ਤੱਕ ਲਿਆਉਂਗੇ, ਉਹੀ ਭਲੀ ਦੇ ਕੰਮ ਕਰੋਗੇ, ਇਕੱਲੇ ਆਪਣੇ ਲਈ ਨਹੀਂ ਕਰੋਗੇ, ਤਾਂ ਲੋਕ ਇਹ ਚੀਜ਼ ਮੰਗਦੇ ਆ। ਇਹ ਚੀਜ਼ ਹੁਣ ਸਾਰੀ ਉੱਭਰ ਕੇ ਆਈ ਆ। ਖਾਸ ਕਰਕੇ NRIs ਨੂੰ ਸਾਡਾ ਦੱਸਣਾ ਸਾਰਿਆਂ ਦਾ ਇਹੀ ਫਰਜ਼ ਬਣਦਾ ਵੀ ਜੋ ਇਹ ਬਾਹਰੋਂ ਦੇਖਦੇ ਸਾਡਾ ਯੂਥ, ਇਹਦੇ ਵਿੱਚ ਮੈਂ ਇਹ ਕਹਿ ਸਕਦਾ ਸਾਡੇ ਕਈ ਗੁਰਦੁਆਰਿਆਂ ਦੇ ਪ੍ਰਧਾਨ ਜਾਂ ਹੋਰ ਇੱਥੇ ਜਿੰਨਾ ਜ਼ੋਰ ਲਾਉਂਦੇ ਆ ਇਲੈਕਸ਼ਨਾਂ ਲਈ 2-2 ਮਹੀਨੇ, 3-3 ਮਹੀਨੇ, ਜੇ ਉੱਥੇ ਆਪਣਾ ਗੌਰਮੈਂਟ ਕੋਈ ਕੋਟਾ ਰੱਖ ਦੇਵੇ ਤੁਹਾਡੀ, ਜਾਂ ਆਪ ਇਹ ਮੰਗ ਕਰਨ ਵੀ ਅਸੀਂ ਉਹ ਵੱਧ ਅਧਿਕਾਰਾਂ ਵਾਲਾ ਜਿਹੜੀ ਪਹਿਲਾਂ ਗੱਲ ਸੀ, ਜਾਂ ਇੱਥੇ ਜੋ ਹੈ ਸਟੇਟਸ ਨੂੰ ਰਾਈਟਸ ਜੋ ਸੈਂਟਰ ਦੇ ਕੋਲ ਉਹ ਰਹਿਣ, ਵੱਖਰੀ ਗੱਲ ਆ। ਹਰੇਕ ਦੀਆਂ ਫਸਲਾਂ ਦਾ ਉਹਨੂੰ ਅਧਿਕਾਰ ਹੋਵੇ, ਚਾਹੇ ਉਹ ਖੇਤੀ ਆ, ਚਾਹੇ ਵਪਾਰ ਆ, ਚਾਹੇ ਇੰਡਸਟਰੀ ਆ, ਚਾਹੇ ਬੇਰੁਜ਼ਗਾਰੀ ਆ, ਸਾਰਿਆਂ ਨੂੰ ਦੇਖਦਿਆਂ ਹੋਇਆਂ, ਖਾਸ ਕਰਕੇ ਨਸ਼ੇ ਲਾ ਲਾ ਕੇ ਪੈਸੇ ਕਮਾਉਣੇ ਜਾਂ ਇੱਕ ਦੂਜੇ ਨੂੰ ਮਾਰਨਾ ਮਰਵਾਉਣਾ, ਇੱਦਾਂ ਦੀਆਂ ਅਲਾਮਤਾਂ ਜਿਹੜੀਆਂ ਆ ਉਹ ਵੰਡੀਆਂ ਹੋਈਆਂ।
ਹੂੰ
ਖਾਸ ਕਰਕੇ ਲੇਡੀਜ਼ ਦੀ ਪ੍ਰੋਟੈਕਸ਼ਨ ਦਾ ਬਹੁਤ ਜ਼ਿਆਦਾ ਮਾੜਾ ਹਾਲ ਆ ਉੱਥੇ, ਜਿੱਦਾਂ ਦੇ ਬਲਾਤਕਾਰ ਹੁੰਦੇ ਜਾਂ ਉਹਨਾਂ ਨੂੰ ਕੰਮ ਨਹੀਂ ਕਰਦਾ ਜਾਂ ਤੁੰਨ ਕੇ ਰੱਖਿਆ, ਇੱਕ ਪਾਸੇ ਰੱਖਿਆ ਜਾਂਦਾ, ਉਹਨਾਂ ਨੂੰ ਬਰਾਬਰ ਦਾ ਦੇਖ ਕੇ ਦੇਖਿਆ ਜਾਵੇ ਤਾਂ ਉਹ ਵੀ ਸਾਰੇ ਪੱਖ ਦੇਖਣੇ ਬਣਦੇ। ਤਾਂ ਬਾਹਰ ਵਾਲੇ ਬੰਦਿਆਂ ਨੂੰ ਸਾਡਾ ਕਹਿਣ ਦਾ ਭਾਵ ਇਹ ਆ 15-20% ਕੋਟਾ ਤੁਸੀਂ ਦੇ ਦੋਗੇ ਤਾਂ ਇੱਥੇ ਦੇ ਪੁਲਿਸ ਅਫੀਸਰ, ਇੱਥੇ ਦੇ ਰੇਲਵੇ ਦੇ ਡਿਪਾਰਟਮੈਂਟਸ ਦੇ ਬੰਦੇ, ਇੱਥੇ ਦੇ ਸੁਰੱਖਿਆ ਦੇ, ਇੱਥੇ ਦੀ ਐਗਰੀਕਲਚਰ ਵਾਲੇ ਤੁਹਾਨੂੰ ਆਪਣੀਆਂ ਸੇਵਾਵਾਂ ਦਾ ਜਿੰਨਾ ਐਕਸਪੀਰੀਅੰਸ ਹੈ ਉਹ ਮੁੜ ਵਾਪਸ ਉੱਥੇ ਕਰ ਸਕਦੇ ਆ। ਪਰ ਜੇ ਤੁਸੀਂ NRI ਦਾ ਹੋਰ ਸਾਰਿਆਂ ਨੂੰ ਖਿਆਲ ਰੱਖੋਗੇ, ਜਿੱਦਾਂ ਹੁਣ ਇਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੇ ਕੀਤਾ, ਤਾਂ ਲੋਕਾਂ ਨੇ ਉੱਠ ਕੇ ਉਹਨਾਂ ਨੂੰ ਜੀਓ ਆਇਆਂ ਆਖਿਆ। ਮੈਂ ਕਹੂੰਗਾ ਬਾਹਰੋਂ ਵੀ ਇਦਾਂ ਦੇ ਬੰਦੇ ਉਹਨਾਂ ਨੂੰ ਚਾਹੀਦੇ ਆ ਜਿਨ੍ਹਾਂ ਨੂੰ ਕਿ ਤੁਹਾਡੀਆਂ ਉੱਥੇ ਦੀਆਂ ਢੇਰ ਮਾਰੂ ਸਰਕਾਰਾਂ ਦਬਾ ਕੇ ਰੱਖਣਾ ਚਾਹੁੰਦੀਆਂ।
ਜੀ
ਇਸੇ ਤਰ੍ਹਾਂ ਸਰਬਜੀਤ ਸਿੰਘ ਦਾ ਲੈ ਲਓ ਤੁਸੀਂ, ਉਹਨਾਂ ਦਾ ਭਰਾ ਜਸਵਿੰਦਰ ਸਿੰਘ ਮੈਲਬੌਰਨ ਰਹਿੰਦਾ, ਭਾਈ ਬੇਅੰਤ ਸਿੰਘ ਦਾ, ਉਹ ਵੀ ਇਹੀ ਸੋਚ ਆ, ਬਿਲਕੁਲ ਉਹ ਨਹੀਂ ਇੱਥੇ ਆਇਆ, ਉੱਥੇ ਇਲੈਕਸ਼ਨ ਲੜਿਆ।
ਹੂੰ
ਇਦਾਂ ਹੀ ਸਾਰਿਆਂ ਨੂੰ, ਸਾਡੇ ਸਾਰਿਆਂ ਨੇ ਜਿਹੜਾ ਖਲਾਅ ਛੱਡਿਆ ਬਾਹਰ ਜਾ ਜਾ ਕੇ ਚੰਗਿਆਂ ਨੇ, ਉਹ ਵੀ ਇੱਕ ਦੇਖਣ ਦਾ ਇੱਕ ਪੱਖ ਆ। ਇਹਨਾਂ ਨੂੰ ਵਾਪਸ ਜਾਂ ਉੱਥੇ ਦੇ Punjab ਦਾ ਜੇ ਜ਼ਿਆਦਾ ਹੈਗਾ ਤਾਂ Punjab ਦੇ ਹੱਕਾਂ ਦੇ ਲਈ, Punjab ਦੀ ਰਾਖੀ ਦੇ ਲਈ ਉੱਥੇ ਜਾਂਦੇ ਹੀ ਰਹਿਣਾ ਚਾਹੀਦਾ। ਉੱਥੇ ਇਲੈਕਸ਼ਨਾਂ ਦੇ ਵਿੱਚ ਜਾਂ ਆਪ ਵੀ ਗਵਰਨਮੈਂਟ ਹਿੱਸਾ ਲੈਣਾ ਚਾਹੀਦਾ ਜਾਂ ਇੰਡੀਪੈਂਡੈਂਟ ਵੀ ਲਾਓ, ਤਾਂ ਇੱਕ ਨਵੀਂ ਦਿੱਖ ਮਿਲੀ ਆ, ਨਵੇਂ ਦਿਸ ਦੇ ਆ ਯੂਥ ਲਈ ਵੀ। ਦੂਜਿਆਂ ਨੂੰ ਘੱਟੋ ਘੱਟ ਆਪਣੀਆਂ ਜ਼ਿੰਮੇਵਾਰੀਆਂ, ਆਪਣੇ ਇਮਾਨ ਨੂੰ ਦੇਖਦੇ ਆ, ਆਪਣੀ ਆਤਮਾ ਨੂੰ ਦੇਖ ਕੇ ਰਿਜ਼ਾਈਨ ਕਰ ਦੇਣੇ ਚਾਹੀਦੇ ਆ। ਇੱਥੇ ਮੈਂ ਵਰਣਨ ਕਰ ਦਿੰਦਾ, ਇੱਥੇ ਜਦੋਂ ਹੁਣ ਸਰਕਾਰ ਲੇਬਰ ਦੀ ਆਈ ਤਾਂ ਮਿਸਟਰ ਮੋਰਿਸਨ ਨੇ, ਲਿਬਰਲ ਵਾਲੇ ਨੇ ਸਟ੍ਰੇਟ ਅਵੇ ਆਉਂਦੇ ਨੇ ਰਿਜ਼ਾਈਨ ਕਰ ਦਿੰਦੇ ਆ, ਬਿਲਕੁਲ ਕੋਈ ਲਾਲਚ ਨਹੀਂ, ਕੋਈ ਗੱਲ ਨਹੀਂ, ਆਪਣੀ ਗਲਤੀ ਮੰਨਦੇ ਆ।
ਹੂੰ ਹੂੰ
ਇਸੇ ਤਰ੍ਹਾਂ ਬਿਲ ਸ਼ਾਰਟਨ ਨੇ, ਉਹਨੇ ਵੀ ਪਹਿਲਾਂ ਇਦਾਂ ਹੀ ਕੀਤਾ। ਜੇ ਹੋਰ ਪਿੱਛੇ ਜਾਂਦੇ, ਕੈਵਨ ਰੋਡ ਨੇ ਵੀ ਪਹਿਲਾਂ ਆਉਂਦੇ ਹੀ। ਪਰ ਤੁਹਾਡੇ ਤਾਂ ਇੱਥੇ ਜਿਹੜੇ ਪਰਿਵਾਰਕ ਆ, ਸੁਖਬੀਰ ਬਾਦਲ ਵਰਗੇ ਜਾਂ ਹੋਰ ਵੀ ਆ, ਇਹ ਤਾਂ ਚਾਹੁੰਦੇ ਵੀ ਮੈਂ ਹੀ ਪੰਥ ਵਾਂ, ਮੈਂ ਉਹ ਹੁਣ ਤੁਹਾਨੂੰ ਸਾਹਮਣੇ ਬਹੁਤ ਵਾਰੀ ਦੇ ਚੁੱਕਾ। ਹੁਣ ਬਾਕੀ ਥੱਲੇ ਦਿਆਂ ਨੂੰ ਵੀ ਚਾਹੀਦਾ ਵੀ ਅੱਖਾਂ ਘੁੱਗੂ ਬਣ ਕੇ ਇਹਨਾਂ ਦੇ ਮਗਰ ਹੀ ਬੈਠੇ ਰਹਿਣਾ ਅੱਖਾਂ ਮੀਟ ਕੇ, ਵੀ ਤੁਸੀਂ ਹੁਣ ਬਿਲਕੁਲ Punjab ਲਈ ਜਾਂ ਹੋਰ ਯੂਥ ਲਈ ਅੱਗੋਂ ਜਿੱਦਾਂ ਜੋ ਤੁਹਾਡੇ ਫਰਜ਼ ਬਣਦੇ ਸੀ ਸੰਸਥਾਵਾਂ ਦੇ।
ਜੀ
ਹੁਣ ਇਹ ਪੰਥ ਇਕੱਲਾ ਅਕਾਲੀ ਨਹੀਂ ਰਹਿ ਗਿਆ, ਇਦਾਂ ਦੀ ਹਾਲਤ ਹੋ ਗਈ। ਪੰਥ ਸਾਰੀਆਂ ਹੋਰ ਧਿਰਾਂ 'ਚ ਵੀ ਵੱਸਦਾ ਆ। ਪੰਥ ਜਿਹੜਾ ਆ ਮਨੁੱਖਤਾ ਆ, ਮਨੁੱਖਤਾ ਗੁਰੂ ਲਈ ਆ, ਗੁਰੂ ਮਨੁੱਖਤਾ ਦੇ ਲਈ ਆ। ਇਹ ਗੱਲਾਂ ਨੂੰ ਤੁਹਾਡੇ ਸਾਹਮਣੇ ਲਿਆ ਕੇ ਬਹੁਤ ਵਾਰੀ ਇਹ ਪੰਜਾਬੀਆਂ ਨੇ ਰੱਖਿਆ।
ਜੀ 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 ਬਿਲਕੁਲ।
ਧੰਨਵਾਦ ਸਾਰਿਆਂ ਦਾ।
ਸਬਤ, ਸਾਡੇ ਕੋਲ 1 ਮਿੰਟ ਦਾ ਬਾਕੀ ਬਚਿਆ ਹੈ, ਕੋਈ ਹੋਰ ਇਨਫੋਰਮੇਸ਼ਨ ਤੁਸੀਂ ਦਰਸ਼ਕਾਂ ਦੇ ਨਾਲ ਸਾਂਝੀ ਕਰਨਾ ਚਾਹੁੰਦੇ ਹੋਵੋ?
ਹਾਂਜੀ ਨਵਦੀਪ, ਦੇਖੋ ਆਪਾਂ ਕਰਦੇ ਹੁੰਦੇ ਇਮੀਗ੍ਰੇਸ਼ਨ ਦਾ, ਹਾਲੇ ਤੱਕ 1 ਜੁਲਾਈ ਨੂੰ ਕਾਫੀ ਸੋਧ ਹੋਣ ਜਾ ਰਿਹਾ ਉਹਦੇ ਵਿੱਚ।
ਹੂੰ
ਪਰ ਇੱਕ ਗੱਲ ਤੁਹਾਨੂੰ ਦੱਸਣੀ ਬਣਦੀ ਆ ਵੀ ਅਫਵਾਹਾਂ ਕਈ ਵਾਰੀ ਬਹੁਤ ਹੋ ਜਾਂਦੀਆਂ ਵੀ ਆਸਟਰੇਲੀਆ ਚਿੜੀ ਵੀ ਨਹੀਂ ਲੰਘਣ ਦਿੰਦਾ।
ਹੂੰ
ਜਿੱਦਾਂ ਹੁਣ ਆਲੇ ਦੁਆਲੇ ਸਮੁੰਦਰ ਪੈਂਦਾ ਆ, ਚੰਗੀ ਗੱਲ ਵੀ ਆ ਵੀ ਕੋਈ ਬਿਮਾਰੀ ਨਾ ਆ ਜਾਵੇ ਜਾਂ ਇੱਧਰ ਕੋਈ ਗਲਤ ਬੰਦੇ ਨਾ ਆ ਜਾਣ ਜਾਂ ਸਕਿੱਲ ਤੋਂ ਬਗੈਰ ਇੱਥੇ ਗਾਹ ਜਿਹਾ ਨਾ ਪੈ ਜਾਵੇ। ਜਿੱਦਾਂ ਹੁਣ ਪਿੱਛੇ ਆਪਾਂ ਕਿਹਾ ਸੀ ਵੀ ਅਕੋਮੋਡੇਸ਼ਨ ਦੀ ਬੜੀ ਪ੍ਰੋਬਲਮ ਹੋ ਗਈ, ਜਿੱਦਾਂ canada 'ਚ ਜਾਂ ਯੂਕੇ ਦਾ ਹੋਰ ਕਿਤੇ ਵੀ ਹੁੰਦੀ ਆ। ਪਰ ਹੁਣ ਇਹਨਾਂ ਨੇ ਇਹ ਕਿਹਾ ਵੀ ਜਿਹੜਾ 35 ਈਅਰ ਦੀ ਏਜ ਦਾ ਸੀਗਾ ਉਹ ਹਟਾ, ਥੋੜ੍ਹੀ ਜਿਹੀ ਉਹ ਨਰਮੀ ਉਹ 'ਚ ਹੋਊਗੀ 485 ਵੀਜ਼ੇ ਵਾਲਿਆਂ ਵਾਸਤੇ। ਉਹ ਤੁਸੀਂ ਹੋਮ ਅਫੇਅਰ ਦੀ ਸਾਈਟ ਤੇ ਚੈੱਕ ਕਰ ਸਕਦੇ ਆ। Change to the temporary graduate visa program, ਉਹ 1 ਜੁਲਾਈ 24 ਤੋਂ, 2024 ਤੋਂ ਸ਼ੁਰੂ ਹੋ ਜਾਏਗਾ।
Pre alignment of the temporary graduate visa stream to levels of supply. Eligibility of the temporary graduate visa prior to proposed 1st July 2024। ਥੋੜ੍ਹੀ ਥੋੜ੍ਹੀਆਂ ਉਹਨਾਂ 'ਚ ਚੇਂਜ ਆਈਆਂ, ਹੋਮ ਅਫੇਅਰ ਦੀ ਸਾਈਟ ਤੇ ਤੁਸੀਂ ਚੈੱਕ ਕਰ ਲਿਓ। ਅਗਲੀ ਵਾਰੀ ਤੁਹਾਨੂੰ ਜ਼ਿਆਦਾ ਇਹਦੇ ਵਿੱਚ ਅਸੀਂ ਤੁਹਾਨੂੰ ਲੈ ਕੇ ਨਿਊਜ਼ ਸਮਝਾਵਾਂਗੇ ਇਹਦੀ ਅਲਾਈਨਮੈਂਟ ਵੀ ਜਿਹੜੇ PhD courses ਜਾਂ ਹੋਰ ਜਿਹੜੇ ਹਾਇਰ ਸਟੱਡੀ ਆ, ਉਹਦੇ ਵਿੱਚ ਏਜ ਦੀ ਐਗਜ਼ੈਂਪਸ਼ਨ ਦੇ ਦਿੱਤੀ ਗਈ ਆ। ਪਰ ਇਹੀ ਆ ਵੀ ਗਲਤ ਤਰੀਕੇ ਨਾ ਅਪਣਾਓ। ਜੇ ਤੁਸੀਂ ਡਿਪਾਰਟਮੈਂਟ ਜਿੱਦਾਂ ਕਹਿੰਦਾ, ਹੋਮ ਅਫੇਅਰਸ ਕਹਿੰਦਾ, ਜੇ ਤੁਸੀਂ ਐਲੀਜੀਬਲ ਆ, ਜਿਹੜੇ ਕੋਰਸ ਚਾਹੁੰਦੇ ਉਹ 'ਚ ਹੀ ਰਹੋਗੇ, ਤਾਂ ਇਹ ਗੌਰਮੈਂਟਾਂ ਇਸ ਸਕਿੱਲ ਵਾਲੇ ਬੰਦਿਆਂ ਨੂੰ ਇਸ ਕਦਰ ਕਰਦੀਆਂ, ਕਿਰਤੀਆਂ ਦੀ ਕਦਰ ਕਰਦੀਆਂ, ਹਰੇਕ ਕੰਮ ਦੀ ਕਦਰ ਕਰਦੀਆਂ, ਉਹਨਾਂ ਨੂੰ ਵੀਜ਼ਾ ਵਧਾ ਵੀ ਦਿੰਦੇ ਆ। ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ, ਉਹਨਾਂ ਨੂੰ ਤਾਂ ਇਹ ਰੈਜ਼ੀਡੈਂਸੀ ਵੀ ਦੇ ਦਿੰਦੇ ਆ। ਹੁਣ ਇੱਕ ਖਬਰ ਇੱਕ ਹੋਰ ਵੀ ਆ ਰਹੀ ਆ ਵੀ ਇਹਨਾਂ ਨੇ ਫੌਜ ਦੇ ਵਿੱਚ ਵੀ, ਡਿਫੈਂਸ ਦੇ ਵਿੱਚ ਵੀ ਬਾਹਰ ਵਾਲੇ ਦੇਸ਼ਾਂ ਦੇ ਵਿੱਚੋਂ ਭਰਤੀ ਸ਼ੁਰੂ ਕਰਨੀ ਆ, ਕਿਉਂਕਿ ਆਸਟ੍ਰੇਲੀਆ ਦੇ ਵਿੱਚ ਫੌਜ ਦੀ ਗਿਣਤੀ ਘੱਟ ਆ, ਡਿਫੈਂਸ ਫੋਰਸਾਂ 'ਚ ਘੱਟ ਆ, ਉੱਧਰਲੀ ਸਕਿੱਲ ਦੀ ਵੀ ਲੋੜ ਆ। ਬਹੁਤ ਸਾਰੇ ਸਮੇਂ ਦੇ ਵਿੱਚ ਇਹ ਦੇਖਿਆ ਜਾਊਗਾ ਵੀ ਡਿਫੈਂਸ ਫੋਰਸ ਦੇ ਵਿੱਚ ਉਹਨਾਂ ਨੂੰ ਫਿਰ 3-4 ਮਹੀਨਿਆਂ ਦੇ ਵਿੱਚ ਉਹਨਾਂ ਨੂੰ ਸਿਟੀਜ਼ਨਸ਼ਿਪ ਦਿੱਤੀ ਜਾਊਗੀ ਜਾਂ ਉਹਨਾਂ ਨੂੰ ਦੇਖ ਕੇ ਪਰਖ ਕੇ ਲਿਖਿਆ ਜਾਊਗਾ। ਡਿਫੈਂਸ ਫੋਰਸ ਦੇ ਵਿੱਚ ਕਾਫੀ ਜੌਬਸ ਆਉਣ ਵਾਲੇ ਸਮੇਂ 'ਚ ਆਉਣ ਵਾਲੀਆਂ ਆ ਤੇ ਇਹ ਇੱਕ ਮਾਰਸ਼ਲ ਕੌਮ ਆ Punjab, ਤੇ ਇੱਧਰ ਤੁਸੀਂ ਧਿਆਨ ਰੱਖਿਓ। ਜੇ ਤੁਸੀਂ ਐਲੀਜੀਬਲ ਹੋ ਸਕਦੇ ਹੋ ਤਾਂ ਤੁਹਾਡੇ ਨਾਲ ਆਪਾਂ ਜ਼ਰੂਰ ਸ਼ੇਅਰ ਕਰਾਂਗੇ।
ਜੀ ਬਿਲਕੁਲ। ਕਰਨੈਲ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਸਲੀਕੇ ਦੇ ਨਾਲ ਤੁਸੀਂ ਸਾਰੇ ਹੀ ਸਵਾਲਾਂ ਤੇ ਜਵਾਬ ਦਿੱਤੇ। ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਇਸ ਪ੍ਰੋਗਰਾਮ ਨੂੰ ਬੇਹੱਦ ਪਿਆਰ ਕਰਦੇ ਹੋ। ਵੱਧ ਤੋਂ ਵੱਧ ਇਸ ਪ੍ਰੋਗਰਾਮ ਨੂੰ ਸ਼ੇਅਰ ਕੀਤਾ ਜਾਂਦਾ। ਕੋਸ਼ਿਸ਼ ਕਰਦੇ ਹੁੰਦੇ ਹਾਂ ਸਮਾਂ ਰਹਿੰਦਿਆਂ ਦਰਸ਼ਕਾਂ ਤੱਕ ਸਾਰੀ ਇਨਫੋਰਮੇਸ਼ਨ ਨੂੰ ਪਹੁੰਚਾਇਆ ਜਾਵੇ, ਤਾਂ ਕਿ ਕਿੱਥੇ-ਕਿੱਥੇ ਗੁਰੂ ਘਰਾਂ ਦੇ ਵਿੱਚ ਸਮਾਗਮ ਹੋ ਰਹੇ ਨੇ ਜਾਂ ਕੋਈ ਪ੍ਰੋਗਰਾਮ ਉਲੀਕੇ ਗਏ ਨੇ ਜਾਂ ਕਿਤੇ ਕੋਈ ਇਵੈਂਟ ਚੱਲ ਰਿਹਾ, ਤੁਹਾਨੂੰ ਹਰ ਇਨਫੋਰਮੇਸ਼ਨ ਪਤਾ ਹੋਵੇ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਜੀ। ਮਿਲਾਂਗੇ ਆਪਾਂ ਅਗਲੇ ਹਫਤੇ ਫਿਰ ਤੋਂ ਸਾਡੇ ਖਾਸ ਪ੍ਰੋਗਰਾਮ ਆਸਟ੍ਰੇਲੀਆ ਡਾਇਰੀ ਦੇ ਵਿੱਚ। ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।